ਲੱਖੇ ਦਾ ਨਹੀਂ ਪਾਵਾਂ ਯਾਰ, ਕਿਹੜਾ ਕੰਮ ਕਰੂਗਾ ਠੀਕ ਆ, ਨਹੀਂ ਫਿਰ ਛਿੱਤਰ ਪਰੇਡ ਤਾਂ ਹੈਗੀ ਆ।
ਤੁਸੀਂ ਕਿਹਨੂੰ ਵੋਟ ਪਾਉਣ ਜਾ ਰਹੇ ਫਿਰ?
ਸਿਮਰੋਂ ਨਹੀਂ, ਉਹ ਇਹ ਤਾਂ ਹੁਣ ਤਵੇ ਲਈ ਪਰੇ ਨੇ, ਸਫਾਇਆ ਕਰ ਦਿੰਦੇ।
ਨਸ਼ਾ ਬਹੁਤ ਘਟਿਆ ਹੋਇਆ ਜੀ, ਅੱਗੇ ਤਾਂ ਇੱਥੇ ਕਾਰਾਂ ਦੀਆਂ ਕਾਰਾਂ ਲਾਈਨਾਂ ਹੀ ਲੱਗੀਆਂ ਰਹਿੰਦੀਆਂ ਸੀ।
ਟਰਾਲੀ ਭਰ ਦਿੰਦੇ ਸਾਡੇ ਪਿੰਡ ਚੋਂ ਚਿੱਟੇ ਦੀ।
ਬਾਦਲ ਦਾ ਡਕਾ ਤੇ
ਵਾਹ ਤੇਰੀ ਇਹ ਗਿੱਦੜ ਚਿੱਠੀ ਨੂੰ ਕੌਣ ਪੁੱਛਦਾ।
ਸਾਰਾ ਅੰਮ੍ਰਿਤਸਰ ਖਾ ਗਿਆ ਪੱਟ ਕੇ।
ਜਿਵੇਂ ਕਹਿ ਦਿੰਦੇ ਨਾਸਪਰੇ ਚ ਵੱਜਵਾਣੇ ਚ ਪਾਣੀ ਆ ਗਿਆ, ਸੂਏ ਦਾ ਪਾਣੀ ਹਜੇ ਸਾਡੇ ਇੱਕ ਤੇ ਉਂਕਾ ਨਹੀਂ ਆ, ਖਾਲਾ ਨਹੀਂ ਬਣਿਆ, ਕੋਈ ਪਾਣੀ ਨਹੀਂ ਆਇਆ।
ਬਠਿੰਡਾ ਸੀਟ ਤੋਂ ਤਾਂ ਹੈਗਾ ਗਾ ਹਰਸਿਮਰਤ ਦਾ। ਜ਼ਿਲ੍ਹੇ ਵਾਸਤੇ ਨਾ ਬਹੁਤ ਕੁਛ ਕੀਤਾ, ਏਮਜ਼ ਵਗੈਰਾ ਸਹੂਲਤ ਦਿੱਤੀ, ਫੈਸਿਲਿਟੀ ਦਿੱਤੀ।
ਮਾਮਲਾ ਚੱਲ ਰਿਹਾ ਬਾਈ, ਲੱਖੇ ਸਿਧਾਣੇ ਦੀ ਵੀ ਵਧੀਆ ਵੋਟ ਆ।
ਗਾਂਧੀ ਬਾਪੂ ਨੂੰ ਬਾਈ।
ਗਾਂਧੀ ਬਾਪੂ ਮਤਲਬ
500 ਦਾ ਨੋਟ 1000 ਦਾ।
Pno Media Group ਦੇ ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਖੁੰਡ ਚਰਚਾ ਕਰਾਂਗੇ ਪਿੰਡ ਪੂਹਲਾ ਦੇ ਵਿੱਚ, ਜਿਹੜਾ ਕਿ ਬਠਿੰਡੇ ਜ਼ਿਲ੍ਹੇ ਵਿੱਚ ਆਉਂਦਾ ਹੈ, ਹਲਕਾ ਵੀ ਬਠਿੰਡਾ ਹੀ ਹੈ। ਖੁੰਡ ਚਰਚਾ ਲਈ ਦੋ ਤਿੰਨ ਜਗ੍ਹਾ ਤੇ ਜਾਵਾਂਗੇ, ਆਓ ਮਿਲਦੇ ਹਾਂ, ਕਰਦੇ ਹਾਂ ਗੱਲਾਂ। ਅਸੀਂ ਪ੍ਰੋਗਰਾਮ ਕਰ ਰਹੇ ਹਾਂ ਖੁੰਡ ਚਰਚਾ, ਤੇ ਖੁੰਡ ਚਰਚਾ ਦੇ ਵਿੱਚ ਸਾਡਾ ਜਿਹੜਾ ਵਿਸ਼ਾ ਹੈ ਇਹ ਆਉਣ ਵਾਲੇ ਵੋਟਾਂ ਬਾਰੇ ਹੈ। ਤੇ ਕੀ ਮਾਹੌਲ ਆਉਣ ਵਾਲੀਆਂ ਵੋਟਾਂ ਬਾਰੇ?
ਯਾਰ ਮਾੜਾ ਹੀ ਆ ਹੁਣ। ਅੱਗੇ ਝਾੜੂ ਵਾਲ ਨੂੰ ਬਹੁਤ ਆਸ ਕਰੀ, ਚਿੱਟਾ ਬੰਦ ਕਰਨਗੇ, ਆਹ ਕਰਨਗੇ, ਉਹ ਕਰਨਗੇ, ਜੋ ਕਰਨਗੇ।
ਅੱਛਾ।
ਉਲਟਾ ਮੇਰੇ ਸਾਲੇ ਨੇ ਆਪਣੇ ਬੰਦੇ ਅੰਮ੍ਰਿਤਪਾਲ ਵਰਗੇ ਡਿਬਰੂਗੜ੍ਹ ਦੀ ਜੇਲ੍ਹ ਛੱਡ ਦਿੱਤੇ। ਇਹਦਾ ਭੈਣਾ ਬੇਅੰਤ ਸਿੰਘ ਨੂੰ ਵੀ ਭੈੜਾ ਨਿਕਲਿਆ।
ਅੱਛਾ, ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਇਸ ਵਾਰ ਨਹੀਂ ਪਾਉਂਦੇ ਯਾਰ, ਬਹੁਤ ਮੱਥਾ ਮਾਰਿਆ ਪਹਿਲਾਂ।
ਕੀ ਗੱਲ, ਤੁਸੀਂ ਖੁਸ਼ ਕਿਉਂ ਨਹੀਂ ਇਹਨਾਂ ਤੋਂ?
ਉਸ ਕੀ ਮੇਰੀ ਗੱਲ ਸੁਣਾ, ਕਰਿਆ ਕੀ ਹੈ? ਕਹਿੰਦੇ ਚਿੱਟਾ ਬੰਦ ਕਰਾਂਗੇ, ਉਹ ਨਹੀਂ ਕਰਿਆ। ਹੋਰ ਕਰਿਆ ਕੱਲੀ ਲਾਈਟ ਛੱਡੀ ਹੈ ਬਸ, ਆਹ ਉਹਨਾਂ ਦਾ ਠੀਕ ਹੈ, ਸਹੀ ਹੈ।
ਬਹੁਤੇ ਲੋਕ ਕਹਿੰਦੇ ਪਾਰਟੀ ਬਹੁਤ ਵਧੀਆ ਹੀ ਹੈ।
ਉਹ ਕੰਜਰਾਂ ਦੀ ਆ ਭੈਣ ਨੇ ਲੁੱਚੇ ਲੰਡੇ ਸਾਰੇ ਇਕੱਠੇ ਹੋਏ, ਸੱਚੀ ਗੱਲ ਐ ਮੈਂ।
ਫਿਰ ਤੁਸੀਂ ਕਿਹਨੂੰ ਵੋਟਾਂ ਪਾਉਣ ਜਾ ਰਹੇ ਹੋ ਐਤਕੀ?
ਲੱਖੇ ਦਾ ਨਹੀਂ ਪਾਵਾਂ ਯਾਰ।
ਲੱਖੇ। ਤੁਹਾਨੂੰ ਲੱਗਦਾ ਵੀ ਬੰਦਾ ਜਿੱਤਣ ਤੋਂ ਬਾਅਦ ਕੁਰਸੀ ਦੇ ਰੋਹ ਦੇ ਵਿੱਚ ਨਹੀਂ ਕਿਸੇ ਪਾਸੇ ਜਾਂਦਾ?
ਆਊ ਤਾਂ ਦੁਬਾਰੇ ਸਾਡੇ ਕੋਲ ਹੀ ਆਊ ਤਾਂ ਦੁਬਾਰੇ ਸਾਡੇ ਕੋਲ ਹੀ।
ਹੈ। ਅੱਛਾ, ਤੁਹਾਡੇ ਕੋਲ ਹੀ ਆਊਗਾ
ਫਿਰ। ਹਾਂ, ਕੋਈ ਗੱਲ ਨਹੀਂ ਫਿਰ, ਜੀ ਕਿਹੜਾ ਕੰਮ ਕਰੂਗਾ ਠੀਕ ਆ, ਨਹੀਂ ਫਿਰ ਛਿੱਤਰ ਪਰੇਡ ਤਾਂ ਹੈਗੀ ਆ।
ਹੋਰ ਕੋਈ ਪਾਰਟੀ?
ਖਡੂਰ ਸਾਹਿਬ ਤੋਂ ਉਹ ਅੰਮ੍ਰਿਤਪਾਲ।
ਅੱਛਾ, ਅੱਛਾ,
ਉਹ ਸਹੀ ਹੈ। ਬਾਕੀ ਆ ਮੇਰੇ ਬਾਈਆਂ ਤੋਂ ਪੁੱਛ ਲਓ।
ਤੁਸੀਂ ਕਿਹਨੂੰ ਵੋਟ ਪਾਉਣ ਜਾ ਰਹੇ ਫਿਰ?
ਸਿਮਰੋਂ ਨਹੀਂ।
Harsimrat kaur badal ਨੂੰ। ਤੇ ਉਹਦਾ ਕਹਿੰਦੇ ਵੀ ਹੁਣ ਕੰਪੀਟੀਸ਼ਨ ਦੇ ਵਿੱਚ ਹੈ ਹੀ ਨਹੀਂ।
ਹੈ ਕਿਉਂ ਨਹੀਂ, ਸਾਰੀਆਂ ਸਹੂਲਤਾਂ ਜੱਟਾਂ ਨੂੰ ਉਹਨਾਂ ਨੇ ਦਿੱਤੀਆਂ ਜੀ।
ਅੱਛਾ, ਬਾਦਲਾਂ ਨੇ, ਬਾਕੀ ਨਹੀਂ ਦਿੱਤੀ।
ਦੂਜੀ ਦਾ ਸਾਹਿਬ ਲੰਡਰ ਪਾਰਟੀ ਹੈ।
ਆਮ ਆਦਮੀ ਪਾਰਟੀ, ਕਾਂਗਰਸ।
ਇਹ ਤਾਂ ਖੁੱਡੇ ਲਾਈਨ ਲਾਉਣ ਵਾਲੇ ਆ।
ਪਰ ਲੋਕਾਂ ਦਾ ਕਹਿਣਾ ਵੀ ਨਸ਼ਿਆਂ ਦੇ ਨਾਲ ਤਸਕਰਾਂ ਦੇ ਵਿੱਚ ਇਹਨਾਂ ਦਾ ਨਾਂ ਵੀ ਆਉਂਦਾ, ਨਾਂ ਵੀ ਜੁੜਿਆ, ਕਿਤੇ ਨਾ ਕਿਤੇ ਦਾਗ ਲੱਗ ਰਹੇ ਹੈ।
ਇਹ ਕੰਮ ਹੀ ਇਹ ਕਰਦੇ ਇਹਨਾਂ ਦੇ ਐਮਐਲਏ ਆਮ ਵਾਲਿਆਂ ਨੇ ਵੱਧ ਚਲਾਇਆ ਚਿੱਟਾ।
ਇਹਨਾਂ ਦੇ ਚੱਲਦੇ।
ਪਰ ਸ਼ੁਰੂਆਤ ਕਹਿੰਦੇ ਅਕਾਲੀ ਸਰਕਾਰ ਤੋਂ ਹੋਈ ਹੈ।
ਉਹ ਇਹ ਤਾਂ ਹੁਣ ਤਵੇ ਲਈ ਪਰੇ ਨੇ, ਸਫਾਇਆ ਕਰ ਦਿੰਦੇ ਇਹਨਾਂ ਨੂੰ, ਐ ਸੀ ਸਫਾਇਆ ਕਰਦੇ।
ਨਸ਼ਾ ਤਾਂ ਉਹ ਸਰਕਾਰ ਦੇ ਵਿੱਚ ਵੀ ਰਿਹਾ, ਕਾਂਗਰਸ ਸਰਕਾਰ ਦੇ ਵਿੱਚ ਵੀ ਰਿਹਾ।
ਹੁਣ ਤਾਂ ਸਾਰਿਆਂ ਨੂੰ ਜ਼ਿਆਦਾ ਕਰਤਾ, ਗਲੀ ਗਲੀ ਚ ਹਜੇ ਨੂਨ ਨਹੀਂ ਮਿਲਦਾ ਦੁਕਾਨ ਤੋਂ, ਹੱਥ ਨੇ ਇਹ ਮਿਲ ਜਾਂਦਾ।
ਵੱਧ ਗਿਆ ਹੁਣ। ਤੁਹਾਡਾ ਕਹਿਣਾ ਵੀ ਹੁਣ ਨਸ਼ਾ ਵੱਧ ਗਿਆ ਅੱਗੇ ਨਾਲੋਂ?
ਬਾਹਲਾ ਜ਼ਿਆਦਾ, ਗਲੀ ਗਲੀ ਫਿਰਦਾ ਤੁਰਿਆ।
ਪਰ ਤੁਹਾਡੇ ਪਿੰਡ ਦੇ ਬੰਦੇ ਕਹਿੰਦੇ ਵੀ ਨਹੀਂ, ਹੁਣ ਤਾਂ ਬਹੁਤ ਫਰਕ ਪੈ ਗਿਆ ਆਉਣ ਵਾਲੀ ਇਸ ਮੌਜੂਦਾ ਸਰਕਾਰ ਨਾਲ।
ਲੋ ਟਰਾਲੀ ਭਰ ਦਿੰਦੇ ਸਾਡੇ ਪਿੰਡ ਚੋਂ ਚਿੱਟੇ ਦੀ।
ਅੱਛਾ ਜੀ।
ਆਟਾ ਭਾਵੇਂ ਕੋਈ ਉਧਾਰਾ ਨਾ ਦੇਵੇ।
ਇੰਨਾ ਬੁਰਾ ਹਾਲ ਹੈ?
ਇੰਨਾ।
ਕੋਈ ਨੁਕਸਾਨ ਹੋਇਆ ਨੌਜਵਾਨਾਂ ਦਾ ਕਿਸੇ ਦਾ ਨਸ਼ੇ ਨਾਲ?
ਕੱਲੇ ਕੱਲੇ ਜਵਾਕ ਮਾਰਤੇ ਇਹਨਾਂ ਨੇ, ਆਮ ਪਾਰਟੀ ਵਾਲਿਆਂ ਨੇ ਘਰ ਬਰਬਾਦ ਕਰਤੇ ਲੋਕਾਂ ਦੇ।
ਕਿਸੇ ਨੇ ਕੋਈ ਫੜਿਆ ਨਹੀਂ?
ਨਾ, ਡੱਕਾ ਨਹੀਂ।
ਕੋਈ ਪ੍ਰਸ਼ਾਸਨ ਨੇ ਕੋਈ ਕੀਤਾ ਹੋਊ, ਪੁਲਿਸ ਵਾਲਿਆਂ ਨੇ ਕੁਝ ਕੀਤਾ ਹੋਊ?
ਪੁਲਿਸ ਵਾਲੀ ਵੀ ਆਮ ਵਾਲਿਆਂ ਨਾਲ।
ਅੱਛਾ, ਪੁਲਿਸ ਵਿੱਚ ਅੱਛਾ,
ਰਲੀ ਵੀ ਹੈ ਨਾ।
ਫੜ ਕੇ ਉਹਦੀ ਛੱਡ ਦਿੰਦੇ ਆ।
ਪਹਿਲਾਂ ਕੋਈ ਫੜ ਕੇ ਛੱਡਿਆ ਤੁਹਾਡੇ ਪਿੰਡ ਦੇ?
ਵਾਧੂ ਵਾਧੂ ਫੜਾਉਣ ਵਾਲੇ ਮਗਰੋਂ ਘਰੇ ਆਉਂਦੇ ਆ, ਚਿੱਟਾ ਵੇਚਣ ਵਾਲੇ ਪਹਿਲਾਂ ਘਰੇ ਆ ਜਾਂਦੇ ਆ।
ਅੱਛਾ, ਇਹ ਹਾਲਾਤ ਹੈ।
ਵਾਧੂ।
ਆਪਾਂ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਜਾਂ ਆਉਣ ਵਾਲੀ Harsimrat kaur badal ਨੂੰ?
ਸਿਮਰਤ ਕੌਰ ਨੂੰ ਜੀ। ਹਾਂਜੀ ਹਾਂਜੀ ਹਾਂਜੀ।
ਕਿਹੜੇ ਕੰਮਾਂ ਕਰਕੇ?
ਕਿ ਉਹਦੇ ਚ ਪਹਿਲਾਂ ਕੰਮ ਬਹੁਤ ਕਰੇ ਵੇ ਆ ਪੂਰੇ ਵੀ, ਮੰਨ ਲਓ ਗਰੀਬ ਗਰੀਬ ਤਰਕਾ ਵੀ ਤੇ ਜਿਹੜੇ ਜ਼ਿਮੀਂਦਾਰ ਆ ਵੀ ਕੰਮ ਵਾਧੂ ਕਰੇ ਜੀ।
ਜਿਵੇਂ ਕਿ? ਅੱਛਾ ਜੀ।
ਵਾਧੂ ਜੀ, ਜਿੰਨੇ ਵੀ ਆ ਖੂਨੀ ਕਰੇ ਵੇ ਆ।
ਪਰ ਦੇਖਿਆ ਜਾਵੇ ਤੁਹਾਡੀਆਂ ਪਾਰਟੀਆਂ ਜਿਹੜੀਆਂ ਨੇ, ਜਿੰਨੀਆਂ ਵੀ ਪਾਰਟੀਆਂ ਨੇ, ਕਾਂਗਰਸ ਕਹਿ ਲਓ ਜਾਂ Harsimrat kaur badal ਦੀ ਜਿਹੜੀ ਪਾਰਟੀ ਹੈ, ਅਕਾਲੀ ਦਲ ਪਾਰਟੀ ਹੈ, ਉਹਦੇ ਵਿੱਚੋਂ ਲੀਡਰ ਛੱਡ ਕੇ ਹੋਰ ਦਲਾਂ ਦੇ ਵਿੱਚ ਵੀ ਜਾ ਰਹੇ ਹੈ।
ਹਾਂ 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 ਹਾਂ, ਜਾਈ ਜਾਣ ਦੇ ਜੀ, ਇਹਦਾ ਪਤਾ ਕੀ ਹੈ, ਇਹ ਤਾਂ ਤਿਤਲੀਆਂ ਗਈਆਂ ਕਿਆ ਤਿਤਲੀਆਂ, ਕਿਤੇ ਉਸ ਫੁੱਲ ਤੇ ਬਹਿ ਗਈਆਂ, ਕਿਤੇ ਉਸ ਤੇ ਬਹਿ ਗਈਆਂ, ਖੁਸ਼ਬੂ ਲਈ ਜਾਂਦੀਆਂ ਤੇ ਕੱਢਣ ਪਾਉਣ ਨੂੰ ਇਹਨਾਂ 'ਚ ਡੱਕਾ ਨਹੀਂ। ਇੱਕ ਹਾਂ ਬਸ 1% ਦਾ ਨਹੀਂ ਇਹਨਾਂ 'ਚ ਕੱਢਣ ਪਾਉਣ ਨੂੰ, ਜਮਾ ਧੇਲੇ ਦੇ ਨਹੀਂ ਬਸ।
ਪਰ ਦੇਖਿਆ ਜਾਵੇ ਇਹਨਾਂ ਦਾ ਜਿਹੜਾ ਗਠਬੰਧਨ ਸੀ ਉਹ ਮੋਦੀ ਦੇ ਨਾਲ ਸੀ, ਤੁਹਾਨੂੰ ਲੱਗਦਾ ਨਹੀਂ ਵੀ ਉਹ ਅਸਰ ਫੇਰ ਰਹੂਗਾ ਇਹਨਾਂ ਦੇ ਉੱਤੇ?
ਅੱਛਾ ਜੀ। ਨਹੀਂ ਰਹਿੰਦਾ ਜੀ, ਨਹੀਂ ਰਹਿੰਦਾ।
ਕੀ ਉਹ ਬਾਅਦ ਦੇ ਵਿੱਚ ਜਾ ਕੇ ਫੇਰ ਨਹੀਂ ਨਾਲ ਰਲ ਜਾਣਗੇ?
ਨਹੀਂ ਰਲਦੇ ਸਾਡੇ। ਮੈਂ ਤੁਹਾਨੂੰ ਦੱਸਦਾ ਵੀ ਸਾਡੇ ਜਿਹੜੇ ਇੱਥੋਂ ਵਾਲੇ ਕੰਮ ਹੋਣਗੇ।
ਅੱਛਾ, ਤੁਹਾਡੇ ਇਲਾਕੇ ਦੇ ਕੰਮ ਹੋਣਗੇ, ਯਾਨੀ ਕਿ ਬਠਿੰਡਾ ਸੀਟ ਤੋਂ ਤੁਹਾਨੂੰ ਲੱਗਦਾ ਵੀ ਹਰਸਿਮਰਤ ਕੌਰ
ਹਾਂ, ਹੋਣਗੇ 100% ਹੋਣਗੇ, ਪੱਕਾ ਜੀ, ਪੱਕਾ 100 ਦਾ 100% ਜੀ, 100 ਦਾ 100।
100% ਹੈ। ਪਰ ਜਿੰਨਿਆਂ ਨੇ ਅਸੀਂ ਇੱਥੇ ਤੁਹਾਡੇ ਪਿੰਡ ਦੇ ਵਿੱਚ ਗੱਲਾਂ ਕੀਤੀਆਂ, ਉਹ ਕਹਿੰਦੇ ਕੋਈ ਆਮ ਆਦਮੀ ਹੈ, ਕੋਈ ਕਹਿੰਦੇ lakha sidhana ਹੈ।
ਹੈਗੇ ਆ ਜੀ ਤੁਰੇ ਫਿਰਨ, ਬਹੁਤ ਤੁਰੇ ਫਿਰਦੇ ਆ।
ਅੱਛਾ,
ਹਾਂ, ਪਰ ਇਹ ਜਿੱਤੂਗੀ, ਸਾਡੇ ਪਿੰਡ ਚੋਂ ਵਧਾਵਾਂਗੇ ਬਸ, ਸਾਡੇ ਪਿੰਡ ਚੋਂ ਜੀ।
ਠੀਕ ਹੈ, ਤੁਹਾਡੇ ਪਿੰਡ ਦੇ ਵਿੱਚ। ਠੀਕ ਹੈ,
ਹਾਂਜੀ ਹਾਂਜੀ।
ਮੇਰਾ ਭਰਾ ਹੈ ਜੀ, ਮੈਂ ਇਹਨੂੰ ਕੁਝ ਨਹੀਂ ਕਹਿੰਦਾ,
ਹਾਂ
ਠੀਕ ਹੈ, ਠੀਕ ਹੈ।
ਮੈਂ ਅਕਾਲੀ ਦਲ ਦੀ ਗੱਲ ਕਰਦਾ। ਠੱਗ ਨੀਲੀ ਪੱਗ।
ਅੱਛਾ,
ਨਾ ਕਹਿ ਲਾ, ਕਹਿ ਲਾ, ਕਹਿ ਲਾ, ਕਹਿ ਲਾ, ਜੋ ਮਰਜ਼ੀ ਕਹਿ, ਪਰ ਅਸੀਂ ਨਹੀਂ।
ਇਹ ਮੇਰਾ ਭਰਾ ਹੈ।
ਹਾਂ, ਪਰ ਅਸੀਂ ਨਹੀਂ, ਠੀਕ ਹੈ ਨਾ?
ਸਾਡਾ ਪਿੰਡ 'ਚ ਭਾਈ,
ਨਾਲੇ ਵੋਟ ਪਵਾਵਾਂਗੇ ਤਾਂ
ਨਹੀਂ ਪਿੰਡ ਦਾ ਭਾਈਚਾਰਾ ਤਾਂ ਹੈਗਾ
ਆ ਪਿੰਡ ਦਾ ਭਾਈਚਾਰਾ ਕੋਈ ਉਹ ਨਹੀਂ, ਅਸੀਂ ਕਹਾਂ ਠੱਗ ਨੀਲੀ ਪੱਗ।
ਨਹੀਂ ਨਾ ਵੋਟ ਵੀ, ਨਾਲ ਇੱਕ ਹੋਰ ਹੈ, ਇੱਕ ਵੋਟ ਵੀ ਪਾਊ, ਵੋਟ ਵੀ ਪਵਾਵਾਂਗੇ ਤੋਂ ਜੇ ਨਾ ਪਾਇਆ ਅਸੀਂ ਹਾਂ ਪਵਾਵਾਂਗੇ।
ਅਕਾਲੀ ਸਰਕਾਰ ਨੂੰ।
ਇੱਕ ਠੱਗ ਜਿੰਨਾ ਮਰਜ਼ੀ ਕਹੇ ਜੇ ਵੀ। ਇਹਨਾਂ ਨੇ ਤਾਂ ਬਾਈ ਮੈਂ ਤੁਹਾਨੂੰ ਦੱਸਦਾ ਜੀ, ਡੱਕਾ ਨਹੀਂ ਕਰਿਆ, 2.5 ਸਾਲ ਹੋ ਗਏ ਜਮਾ ਧੇਲੇ ਦਾ ਇਹਨਾਂ ਨੇ ਕੰਮ ਨਹੀਂ ਕਰਿਆ ਬਸ। ਹਾਂ, ਬਿਜਲੀਆਂ ਤਾਂ ਪਹਿਲਾਂ ਵੀ ਫ੍ਰੀ ਸੀ, ਇਹਨਾਂ ਨੇ ਲੈਦੀਆਂ ਕਰੀਆਂ, ਪਹਿਲਾਂ ਤਾਂ ਸਹੂਲਤ ਹੀ ਉਹਨੇ ਦਿੱਤੀ ਆ, ਇਹਨਾਂ ਨੇ ਤਾਂ ਮਗਰੋਂ ਟੁੱਲ ਲਾਇਆ, ਹੁਣ ਤਾਂ ਧੱਕਾ ਲਾਦਾ ਗੱਡੀ ਨੂੰ ਤੁਰੀ ਜਾਂਦੀ ਨੂੰ,
ਤੇ ਬਿਜਲੀ ਫ੍ਰੀ ਬਾਦਲ ਸਰਕਾਰ ਵੇਲੇ। ਨਹੀਂ ਐਮਐਲਏ ਜਿੱਤ ਕੇ ਆਇਆ ਨਹੀਂ,
ਜਮਾ ਹੀ ਨਹੀਂ ਆਇਆ, ਬਾਤ ਹੀ ਨਹੀਂ ਪੁੱਛੀ।
ਬਾਤ ਹੀ ਨਹੀਂ ਪੁੱਛੀ,
ਕੁਝ ਵੀ ਨਹੀਂ ਕੀਤਾ ਅੱਗੇ,
ਹਾਂ ਜਿਵੇਂ ਹਾਂ
ਸਾਰੇ ਪਿੰਡਾਂ ਨੇ।
ਤੇ ਵੋਟਾਂ ਮੰਗਣ ਆਏ ਹੋਣਗੇ।
ਹੈਂ, ਉਦੋਂ ਤਾਂ ਵੱਧ, ਉਦੋਂ ਦੇ ਨਾਲ ਸਾਰਾ ਪਰਿਵਾਰ, ਕੁੜੀਆਂ ਵੀ ਤੁਰੀਆਂ ਫਿਰਦੀਆਂ ਇਹਨਾਂ ਦੇ, ਭਾਣਜੀਆਂ ਵੀ। ਸਾਡੀ ਤਾਂ ਸਿਮਰੋ ਜਿੱਤੂਗੀ, ਸਿਮਰਤ ਕੌਰ ਹੈ, ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੂਗਾ ਨਾਲੇ ਉਹਨੂੰ, ਨਾਲੇ ਇਹ ਤੋਂ ਪਹਿਲਾਂ ਕੋਈ ਹਰਾਉਣ ਵਾਲਾ ਨਹੀਂ ਟੱਕਰਿਆ ਉਹਨੂੰ ਕੋਈ
ਬਠਿੰਡੇ 'ਚ ਪਹਿਲੇ ਨੰਬਰ ਤੇ ਆਊਗੀ
ਠੀਕ ਹੈ,
ਬਠਿੰਡੇ ਸੀਟ ਤੋਂ, ਤੇ ਨਾ ਹੀ ਹੁਣ ਟੱਕਰੇ।
ਤੇ ਨਾ ਹੀ ਟੱਕਰੇ।
ਫਿਰ ਇਸ ਗੱਲ ਦੀ ਆ ਜਾ ਹੁਣ, ਆ ਜਾ ਇੱਧਰ ਆ ਮਗਲੇ ਪਾਸੇ ਆ ਜਾ, ਲਾ ਸ਼ਰਤ, ਆ ਜਾ, ਆ ਜਾ, ਆ ਜਾ, ਆ ਲਾ, ਕਿੰਨੇ ਕਿੰਨੇ 20-20 ਹਜ਼ਾਰ ਦੀ ਲਾਉਣਾ ਤਾਂ ਲਾ, ਆ ਜਾ,
ਲਾ ਓਏ ਨਾ ਦੂਤਰ ਨਾ ਲਵਾਉਣ ਭੱਜਦਾ ਕਿਉਂ ਆ? ਬੋਲ ਕਿੰਨੇ ਕਿੰਨੇ ਆਹੋ।
ਟਰੈਕਟਰ ਟਰੈਕਟਰ ਦੀ ਲਾਉਣੀ ਆ ਤਾਲਾ ਯਾਰ, ਸਾਡੇ ਟਰੈਕਟਰ ਵੱਡੇ ਆ ਨਾਲੇ
ਆ ਜਾ, ਆ ਜਾ, ਟਰੈਕਟਰ ਦੀ ਲਾਉਣੀ ਆ ਉਹ ਵੀ। ਹਾਂ ਹਾਂ, ਆ ਜਾ।
ਲੈ ਬਈ ਉਤਰੋ ਮੈਦਾਨ ਦੇ ਵਿੱਚ।
ਟਰੈਕਟਰ ਟਰੈਕਟਰ ਦੀ ਲਾ ਆ ਇੱਧਰ।
ਆ ਜਾ ਹੁਣ ਗੰਜਿਆ ਜਾ, ਇੱਧਰ ਕਿੱਧਰ ਨੂੰ ਜਾਂਦਾ? ਇੱਧਰ ਆ। ਆਹੋ,
ਉਹ ਸਾਡੇ ਜਿਹੜੇ ਟਰੈਕਟਰ ਤੇ ਹੱਥ ਧਰੂ ਉਹੀ ਦੇ ਦਾਂਗੇ।
ਹਾਂ, ਨਹੀਂ ਨਹੀਂ, ਆ ਜਾ ਫਿਰ ਹੁਣ ਮੀਡੀਆ ਦੇ ਸਾਹਮਣੇ ਆ, ਇਹਦੇ ਚ ਕੀ?
ਤੂੰ ਸੜਿਆ ਜਾਂ ਨਹੀਂ ਦਾ ਤੂੰ ਆ ਇੱਧਰ, ਫੜਾ ਚਾਬੀਆਂ ਇਹਨਾਂ ਨੂੰ, ਚਾਬੀਆਂ ਫੜਾਉਣੀਆਂ ਟਰੈਕਟਰਾਂ ਦੀਆਂ, ਆ ਇੱਧਰ।
ਆ ਜਾ ਜੇ ਤੈਨੂੰ ਕੋਈ। ਆ ਜਾ, ਤੜਕੇ ਹੀ ਖਿਲਾਰ ਦਿਆਂਗੇ ਇੱਥੋਂ, ਜਦੋਂ ਵੋਟਾਂ ਦੀ ਗਿਣਤੀ ਉਹ ਦੇਖੀ ਜਾਊਗੀ।
ਇੱਧਰ ਲਿਆਓ ਹੁਣ ਉਹਨੂੰ, ਇੱਧਰ ਸੁਣੋ ਆਪਾਂ ਨੀ ਬੋਲਦੇ।
ਹਾਂ, ਉਹਨੂੰ ਕਹਾ ਆ ਜਾ।
ਸਾਡੇ ਭਾਲੀ ਦੇ ਭਰਾਵਾ ਸਾਰੇ ਹੀ ਮਰ ਗਏ ਹੈ, ਕੁਛ ਨਹੀਂ ਚਾਹੀਦਾ, ਨੋ ਬਟਨ ਦੱਬਾਂਗੇ।
ਕੋਈ ਲੀਡਰ ਨਹੀਂ ਚਾਹੀਦਾ। ਅੱਛਾ,
ਆਹ ਦੇਖ ਲੈ, ਭਗਵੰਤ ਮਾਨ ਨੂੰ ਵੀ ਪਾ ਕੇ ਦੇਖਦੀਆਂ। ਉਹ ਦੇਖ ਲਾ, ਉੱਥੇ ਡੱਗ ਬਣਿਆ ਹੋਇਆ, ਪਾਣੀ ਹਜੇ ਤੱਕ ਡੋਲੀ ਜਾਂਦੇ ਆ। ਸਾਨੂੰ ਕੋਈ ਚੰਗਾ ਨਹੀਂ,
ਕੀ ਗੱਲ, ਪਾਣੀ ਦਾ ਨਿਕਾਸ ਨਹੀਂ ਹੁੰਦਾ? ਪਾਣੀ ਦਾ ਨਿਕਾਸ ਨਹੀਂ ਕੀਤਾ ਗਿਆ?
ਕਿਸੇ ਨੇ ਕੁਛ ਨਹੀਂ ਕਰਿਆ
ਪਿੰਡ ਪੱਧਰ ਤੇ ਕਰਤਾ ਉਹ, ਸਰਪੰਚ ਨੇ ਨਹੀਂ ਕੁਝ ਕੀਤਾ?
ਨਾ। ਸਰਪੰਚ ਦੇ ਭਾਰੀ ਵੀ ਸਾਸੇ ਵਾਢੇ, ਸਾਡੇ ਭਾਰੀ ਸਾਰੇ ਹੀ ਮਰ ਗਏ,
ਅੱਛਾ, ਕਿਸੇ ਨੇ ਬਾਂਹ ਨਹੀਂ ਫੜੀ?
ਕਿਸੇ ਨੇ ਬਾਂਹ ਨਹੀਂ ਫੜੀ। ਸਹੀ ਪੈਪ ਨੇ ਪਿਆ ਉਹਦਾ ਹੀ ਨਹੀਂ ਪਤਾ, ਉਹਦਾ ਮੁੱਦਾ ਹੀ ਨਹੀਂ।
ਪੈਪ ਕਿਹੜਾ ਨੱਪਿਆ ਸੀ?
ਇੱਥੋਂ ਦੀ ਵੀ ਇੱਧਰ ਦੀ ਖਾਲੀ ਬਣਾ ਦਿਆਂਗੇ।
ਪਾਣੀ ਕੱਢਣ ਵਾਸਤੇ ਨਾਲੀ ਦਾ, ਘਰਾਂ ਦਾ।
ਹਾਂ ਹਾਂ, ਘਰਾਂ ਦਾ ਪਾਣੀ ਕੱਢਾਂਗੇ, ਕਹਿੰਦੇ ਚਾਰ ਪੰਜ ਘਰਾਂ ਦਾ।
ਹਾਂ,
ਇੱਥੋਂ ਇੱਕ ਟਮਕਾ ਵੀ ਜਾਂਦਾ ਦਿਖਾ ਦਿਓ ਕਿਸੇ ਨੇ। ਨਾ ਹਰਸਿਮਰਤ ਆਈ ਹੈ, ਨਾ ਕੈਪਟਨ ਆਇਆ, ਨਾ ਆਇਆ ਭਗਵੰਤ ਮਾਨ, ਕੋਈ ਵੀ ਨਹੀਂ ਆਇਆ।
ਪਰ ਇਹ ਤਾਂ ਕਹਿੰਦੇ ਵੀ ਇੱਥੇ ਵੋਟ ਜਿਹੜੀ ਬਹੁਤ ਆਦ ਜਿਹੜੀ ਜ਼ਿਆਦਾ ਕਹਿੰਦੇ ਹਰਸਿਮਰਤ ਦੀ ਤੇ ਆਮ ਆਦਮੀ ਦੀ ਹੈ।
ਉਹਦਾ ਫਿਰ ਮੈਦਾਨ ਚ ਆਏ ਤੋਂ ਪਤਾ ਲੱਗੂ। ਇਦੋਂ ਪਹਿਲਾਂ ਤਾਂ ਆਪਾਂ ਛਤਰੀਆਂ ਹਿਲਾਈ ਜਾਂਦੇ ਵੀ ਸਾਡਾ ਕਬੂਤਰ ਜਿੱਤੂ ਹੈ, ਉਹਦਾ ਮੌਕਾ ਆਏ ਤੋਂ ਪਤਾ ਲੱਗੂ ਕੀ ਬਣੂ।
ਠੀਕ ਹੈ। ਤੇ ਸੈਂਟਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹੜੀ ਸਰਕਾਰ ਆਊ?
ਸੈਂਟਰ ਵਿੱਚ ਤਾਂ ਜਿਹਨੇ ਆਹ ਚਲਾਤਾ ਉਹਦੀ ਆਜੂ।
ਖਾਲੀ ਬਟਨ ਨੱਪਾਂਗੇ, ਵੋਟ ਪਾਉਣ ਜਾਵਾਂਗੇ ਲਾਜ਼ਮੀ।
ਗੁਰਦਾਸ ਸਿੰਘ ਜੀ, ਆਉਣ ਵਾਲੀਆਂ ਵੋਟਾਂ ਫਿਰ ਆਪਾਂ ਕਿਹਨੂੰ ਵੋਟਾਂ ਪਾਉਣ ਜਾ ਰਹੇ ਹਾਂ?
ਵੋਟਾਂ ਪਾਵਾਂ ਝਾੜੂ ਵਾਲਿਆਂ ਨੂੰ।
ਝਾੜੂ ਵਾਲਿਆਂ ਨੂੰ?
ਹਾਂ।
ਪਹਿਲਾਂ ਤੋਂ ਪਾਉਣੇ ਹੋ?
ਹਾਂ।
ਅੱਛਾ, ਤੇ ਇੱਕ ਹੋਰ ਪਾਰਟੀ ਨਹੀਂ ਚੰਗੀ?
ਨਾ, ਸਭ ਮਾੜੀਆਂ ਹੋ ਗਈਆਂ।
ਕਿਹੜੀ ਕਿਹੜੀ ਪਾਰਟੀ ਵੱਧ ਲੱਗ ਰਹੀ ਹੈ ਵੀ ਤੁਹਾਡੇ ਇਲਾਕੇ ਦੇ ਵਿੱਚ ਅੱਗੇ ਜਾ ਰਹੀ ਹੈ?
ਅਜੇ ਕੋਈ ਪਤਾ ਨਹੀਂ। ਝੰਡੇ ਦਾ ਫੂਲੇ ਜੀ ਬਹੁਤ ਲੱਗਿਆ ਝਾੜੂ ਵਾਲੇ, ਤੇ ਜਿੱਤ ਹਾਰ ਦਾ ਪਤਾ ਨਹੀਂ।
ਅੱਛਾ,
ਕਾਂਗਰਸ ਹੁਣ ਤਾਂ ਹੁਣ ਪੁੱਛਦੇ ਨਹੀਂ ਕੋਈ।
ਕਿਉਂ ਕਿਉਂ ਨਹੀਂ ਪੁੱਛਦੇ?
ਹਾਂ, ਫੇਲ ਹੈ।
ਕੀ ਗੱਲ, ਕਿਹੜੀ ਗੱਲੋਂ?
ਝੰਡਾ ਹੀ ਨਹੀਂ ਲੱਗਿਆ ਕੋਈ, ਨਾ ਨਿਸ਼ਾਨੇ ਨਾ ਪੂਲੇ।
ਨਹੀਂ, ਝੰਡੇ ਦੀ ਗੱਲ ਨਹੀਂ, ਗੱਲ ਕੰਮ ਦੀ ਹੈ।
ਕੰਮ ਤਾਂ ਬਹੁਤ ਕਰਿਆ ਬਾਦਲ ਕੈਪਟਨ ਨੇ। ਇੱਕ ਇੱਕ ਬੰਦਾ ਰੱਖੂੰ, ਇੱਕ ਇੱਕ ਦੇਊਂ ਮੋਬਾਈਲ।
ਕੈਪਟਨ ਨੇ ਕੀ ਕੰਮ ਕੀਤਾ? ਅੱਛਾ, ਦਿੱਤਾ ਨਹੀਂ?
ਸਮਝ ਨਹੀਂ ਹਾਂ, ਬਹੁਤ ਪਏ ਨੇ।
ਹੋਰ ਕੀ ਕਹਿੰਦਾ ਸੀ?
ਉਹਦਾ ਇੱਕ ਫੌਜੀ ਇੱਕ ਬੰਦਾ ਰੱਖੂੰ।
ਅੱਛਾ,
ਤੇ ਉੱਥੇ ਵਿਚਾਰੀਆਂ ਮਜ਼੍ਹਬੀ ਸਿੱਖਾਂ ਦੀਆਂ ਬੁੜੀਆਂ ਲੜੀ ਜਾਣ, ਮੇਰਾ ਫਾਰਮ ਭਰ।
ਹਾਂ,
ਮੈਂ ਕਿਹਾ ਸਾਰਿਆਂ ਦੇ ਭਰੇ ਜਾਣਗੇ ਪਿੱਛੇ, ਕਿਉਂ ਗੱਲ ਲੜਦੀਆਂ ਸੌਣ ਜੋ ਤੇਰਾ ਕੋਈ ਗੱਲ ਹੋ ਗਈ। ਮੈਂ ਕਿਹਾ, ਕਿਉਂ ਭਾਈ ਬਾਬਾ ਤੇਰੇ ਵਾਲੀ ਗੱਲ ਹੀ ਹੋ ਗਈ।
ਹੂੰ,
ਮੈਂ ਕਿਹਾ ਮੈਨੂੰ ਪਤਾ ਸੀ ਬਾਬੇ ਨੂੰ ਆਹ ਗੱਲ ਸੀ।
ਅੱਛਾ, ਤੇ ਬਾਦਲ ਸਰਕਾਰ ਨੇ ਕੋ ਕੀਤਾ?
ਬਾਦਲ ਦਾ ਡਕਾ ਤੇ
ਕਿਵੇਂ?
ਸਾਰਾ ਅੰਮ੍ਰਿਤਸਰ ਖਾ ਗਿਆ ਪੱਟ ਕੇ।
ਉਹ ਕਿਵੇਂ ਬਈ ਅੰਮ੍ਰਿਤਸਰ ਕਿਵੇਂ ਖਾ ਗਿਆ?
ਪੰਜਾਬ ਤਾਂ ਅੱਡ ਰਹਿ ਗਿਆ।
ਅੱਛਾ,
ਜਿੰਨੇ ਪੈਸੇ ਹੁੰਦੇ ਸੀ ਸਭ ਲੈ ਜਾਂਦੇ ਸੀ ਹੱਥ ਨੇ।
ਉਹ ਤਾਂ ਕਹਿੰਦੇ ਸੀ ਕੌਮ ਦੀ ਸੇਵਾ ਬਹੁਤ ਕਰਦੇ ਆ।
ਹਾਂ, ਬਹੁਤ ਤਾਂਹੀਓ ਤਾਂ ਕਰਦੇ ਸੀ।
ਤੇ ਫਿਰ ਜਿਹੜੀ ਸੈਂਟਰ ਸਰਕਾਰ ਹੈ ਉਹ 'ਚ ਮੋਦੀ ਆਉਣਾ ਚਾਹੀਦਾ ਕਿ ਕੋਈ ਹੋਰ ਪਾਰਟੀ?
ਮੋਦੀ ਦੇਖੋ ਭੱਜਿਆ ਦਾ ਫਿਰਦਾ ਕੱਲ੍ਹ ਲੱਕੜ ਦਾ।
ਭੱਜਿਆ ਫਿਰਦਾ।
ਕੱਲ੍ਹ ਭੱਜ ਗਿਆ ਇੱਥੇ ਪਟਿਆਲੇ ਜੂਨੀਅਰ ਵਾਲਿਆਂ ਨਾਲ।
ਕਿੱਥੇ ਕਿੱਥੇ ਭੱਜ ਗਿਆ? ਉਹ ਤਾਂ ਆਇਆ ਸੀ ਉੱਥੇ, ਕਹਿੰਦੇ ਯੂਨੀਅਨ ਦਾ ਨੇੜੇ ਲੱਗਣ ਨਹੀਂ ਦਿੱਤਾ।
ਹਾਂ, ਲੱਗਣ ਤਾਂ ਨਹੀਂ ਤਾਂ ਨਾਰੇ ਤਾਂ ਲਾਈ ਗਏ।
ਅੱਛਾ, ਤੁਸੀਂ ਕਿਹੜੀ ਪਾਰਟੀ ਨੂੰ ਵੋਟਾਂ ਪਾਉਣ ਜਾ ਰਹੇ ਹੋ ਫਿਰ?
ਅਸੀਂ ਝਾੜੂ ਨੂੰ ਪਾ ਰਹੇ ਹਾਂ।
ਅੱਛਾ, ਝਾੜੂ ਦਾ ਮੈਨੂੰ ਤਾਂ ਜ਼ਿਆਦਾ ਪ੍ਰਭਾਵ ਲੱਗਦਾ ਇੱਥੇ।
ਹਾਂ, ਝਾੜੂ ਦਾ ਹੈ ਹੀ ਜ਼ਿਆਦਾ ਆ, ਝੰਡੇ ਦੇਖੋ ਕਿੰਨੇ ਲੱਗੇ ਪਏ ਆ।
ਅੱਛਾ।
ਹਾਂ, ਅਕਾਲੀਆਂ ਦੇ ਤਿੰਨ ਕਾ ਦੋ ਆ, ਅਸੀਂ ਦੋ ਪਰੇ ਆ, ਕਾਂਗਰਸ ਦਾ ਕੋਈ ਦਿੰਦੇ ਹੀ ਨਹੀਂ।
ਆਮ ਆਦਮੀ ਪਾਰਟੀ ਨੇ ਫਿਰ ਕੰਮ ਕੀ ਕੀਤਾ ਇੱਥੇ ਤੁਹਾਡੇ ਇਲਾਕੇ 'ਚ?
ਕੰਮ ਚੰਗੇ ਕਰਿਆ ਜੀ, ਬਿਜਲੀ ਫ੍ਰੀ ਕਰਤੀ, ਲਾਈਟ ਫਾਲਤੂ ਰਹਿੰਦੀ ਆ ਵਾਧੂ।
ਅੱਛਾ।
ਕਿਤੇ ਠੰਡ 'ਚ ਨਹੀਂ ਮਰੇ, ਹੁਣ ਜਾ ਕੇ ਮੋਟਰ ਦੱਬ ਲਓ, ਹੁਣ ਉਹ ਚੱਲ ਪਊਗੀ, ਸੋਚ ਦੱਬੋ।
ਅੱਛਾ।
ਕੰਮ ਬਹੁਤ ਕਰਿਆ।
ਬਿਜਲੀ ਆਮ ਕਰਤੀ?
ਹਾਂ ਜੀ, ਵਾਧੂ ਕਰਤੀ।
ਤੇ ਨਸ਼ੇ ਦਾ ਕੀ ਪ੍ਰਭਾਵ ਹੈ?
ਨਸ਼ਾ ਬਹੁਤ ਘਟਿਆ ਹੋਇਆ ਜੀ, ਅੱਗੇ ਤਾਂ ਇੱਥੇ ਕਾਰਾਂ ਦੀਆਂ ਕਾਰਾਂ ਲਾਈਨਾਂ ਹੀ ਲੱਗੀਆਂ ਰਹਿੰਦੀਆਂ ਸੀ।
ਠੀਕ ਹੈ।
ਤੇ ਹੁਣ ਕੋਈ ਦਿੰਦਾ ਹੀ ਨਹੀਂ ਕੋਈ।
ਜਿਹੜੇ ਤਸਕਰਾਂ ਜਾਂ ਫੜੇ ਗਏ ਨੇ ਬੰਦੇ?
ਬਹੁਤ ਫੜੇ ਗਏ, ਹਾਂ, ਬਹੁਤ ਜ਼ਿਲ੍ਹਾ ਬਥੇਰੇ ਬੈਠੇ ਆ ਜੇ।
ਠੀਕ ਹੈ।
ਹਾਂ ਜੀ, ਫੜੇ ਬਥੇਰੇ ਆ।
ਠੀਕ ਹੈ। ਹੋਰ ਕੰਮਾਂ ਕਰਨ ਦੇ ਫਰਕ ਪਿਆ ਇਹ ਸਰਕਾਰ ਦੇ ਨਾਲ?
ਬਹੁਤ ਫਰਕ ਪਿਆ ਜੀ।
ਕੋਈ ਕਰਪਸ਼ਨ ਤੇ ਕੋਈ ਰਿਸ਼ਵਤਖੋਰੀ ਤੇ?
ਸਭ ਤੇ ਪਿਆ ਜੀ।
ਅੱਛਾ, ਤੁਹਾਡਾ ਕੀ ਖਿਆਲ ਹੈ ਜੀ ਇਸ ਵੋਟਾਂ ਬਾਰੇ, ਜਿਹੜੀ ਲੋਕ ਸਭਾ ਦੀ ਵੋਟਾਂ ਆਉਣ ਵਾਲੀਆਂ?
ਸਾਡੇ ਤਾਂ ਆਮ ਪਾਰਟੀ ਵਾਲੇ ਆ, ਝਾੜੂ ਵਾਲੇ।
ਅੱਛਾ, ਇਹਨਾਂ ਦਾ ਜ਼ੋਰ ਵੱਧ ਹੈ?
ਯਾਰ ਇਹਨਾਂ ਦਾ ਹੀ ਆ।
ਤੇ ਬਠਿੰਡਾ ਹਲਕਾ ਦੇ ਵਿੱਚ ਕਹਿੰਦੇ ਬਾਦਲ ਸਰਕਾਰ ਦਾ ਹੀ ਪੂਰਾ ਜ਼ੋਰ ਲੱਗਿਆ ਹੋਇਆ।
ਉਹ ਤਾਂ ਲੱਗੂਗਾ ਪਤਾ।
ਕੀ ਲੱਗਦਾ ਵੀ ਜਿਹੜੇ ਹਿਸਾਬ ਨਾਲ ਜ਼ੋਰ ਲਾ ਰਹੇ ਆ ਉਹ, ਕੰਪੀਟੀਸ਼ਨ ਹੈਗਾ ਉਹਨਾਂ ਦੇ ਵਿੱਚ?
ਕੰਪੀਟੀਸ਼ਨ ਤਾਂ ਹੈ, ਕਹਿ ਵੀ ਸਕਦੇ ਕੰਪੀਟੀਸ਼ਨ ਆ, ਪਰ ਨਹੀਂ, ਝਾੜੂ ਵਾਲੇ ਅੱਗੇ ਹੋਣਗੇ।
ਤੁਹਾਡਾ ਕੀ ਕਹਿਣਾ ਜੀ?
ਵਧੀਆ ਜੀ, ਆਉਣਗੇ ਇਹ ਝਾੜੂ ਵਾਲੇ।
ਝਾੜੂ ਵਾਲੇ ਆਉਣਗੇ? ਤੁਹਾਡੇ ਇਲਾਕੇ 'ਚ ਪੂਰਾ ਜ਼ੋਰ ਹੈ?
ਪੂਰਾ।
ਦੇ ਸਿੰਘ ਜੀ, ਆਉਣ ਵਾਲੀਆਂ ਵੋਟਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹਦਾ ਰੁਝਾਨ ਵੱਧ ਹੈ ਤੁਹਾਡੇ ਏਰੀਏ ਦੇ ਵਿੱਚ?
ਬਸ ਜੀ ਚੱਲੀ ਜਾਂਦਾ ਹਲੇ, ਦੇਖੋ ਥੋੜਾ ਮੋਟਾ ਕੋਈ ਕਿਵੇਂ ਆ ਕੋਈ ਕਿਵੇਂ ਆ।
ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰੋਗੇ?
ਅਸੀਂ ਬਸ ਜਿਹੜੇ ਲੋਕਾਂ ਦੇ ਹਿਸਾਬ ਨਾਲ ਚੱਲਾਂਗੇ ਜੀ।
ਲੋਕ ਕਿਹੜੇ ਹਿਸਾਬ ਨਾਲ ਚੱਲੀ ਜਾਂਦੇ ਆ?
ਬਸ ਕੋਈ ਕਿੱਧਰ ਨੂੰ ਤੁਰਿਆ ਫਿਰਦਾ, ਕੋਈ ਕਿੱਧਰ ਨੂੰ ਤੁਰਿਆ ਫਿਰਦਾ ਜੀ।
ਕੋਈ ਨਾ ਕੋਈ ਤਾਂ ਮਨ ਬਣਾਇਆ ਹੋਵੇ ਇਹਨੂੰ ਜਿਤਾਉਣਾ ਹੈ।
ਪਹਿਲਾਂ ਝਾੜੂ ਵਾਲਿਆਂ ਦਾ ਮਨ ਬਣਾਇਆ ਸੀਗਾ ਜੀ, ਹੁਣ ਵਿੱਚ ਹੀ ਲੋਕ ਦੂਜੇ ਲੋਟ ਹੋਏ ਫਿਰਦੇ ਜੀ।
ਪਿਛਲੀ ਵਾਰੀ ਬਣਾਇਆ ਸੀ ਕਿ ਹੁਣ?
ਹੁਣ ਵੀ ਬਣਾਇਆ ਸੀ, ਪਿਛਲੇ ਵਾਰ ਤਾਂ ਪਾਈਆਂ ਹੀ ਪਾਈਆਂ, ਕੀ ਨਿਬੜਦਾ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕਿਹੜਾ ਪਿੰਡ ਆਪਣਾ?
ਨਾਥਪੁਰਾ ਜੀ।
ਅੱਛਾ, ਨਾਥਪੁਰੇ ਤੋਂ।
ਹਾਂਜੀ।
ਇੱਥੇ ਕਿਵੇਂ?
ਇੱਥੇ ਬਸ ਪਾਣੀ ਪੂਣੀ ਲੈਣ ਆ ਜਾਈਦਾ ਜੀ।
ਅੱਛਾ, ਲੰਘਦੇ ਟੱਪਦੇ।
ਹਾਂਜੀ।
ਤੇ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਹੈ ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਪਾਰਟੀ ਅੱਗੇ ਜਾ ਸਕਦੀ ਹੈ?
ਸਾਨੂੰ ਤਾਂ Harsimrat kaur badal ਹੀ ਅੱਗੇ ਜਾਣਗੇ ਜੀ।
ਤੁਹਾਡੇ ਪਿੰਡ ਦੇ ਵਿੱਚ ਜਾਂ ਸਾਰੇ ਏਰੀਏ ਦੇ ਵਿੱਚ ਲੱਗਦਾ?
ਸਾਰੇ ਏਰੀਏ 'ਚ ਜੀ।
ਕਿਹੜੀ ਗੱਲੋਂ ਲੱਗਦਾ ਵੀ ਜਿਹੜੀ Harsimrat kaur badal ਅੱਗੇ ਜਾ ਸਕਦੀ ਹੈ?
ਇਹਨਾਂ ਨੇ ਕੰਮ ਹੀ ਕੁਛ ਨਹੀਂ ਕਰਿਆ ਜੀ, ਕੋਈ ਨਹੀਂ ਕਰਿਆ। ਜਿੰਨੇ ਵਾਅਦੇ ਕਰੇ ਸੀਗੇ, ਜਿਵੇਂ 1000 ਰੁਪਿਆ ਬੀਬੀਆਂ ਨੂੰ ਦੇਣਾ ਸੀਗਾ, ਉਹ 25-25 ਹਜ਼ਾਰ ਰੁਪਿਆ ਹੋਇਆ ਪਿਆ।
ਕਿੰਨਾਂ ਨੇ ਨਹੀਂ ਕੀਤਾ? ਆਮ ਆਦਮੀ ਨੇ?
ਹਾਂਜੀ।
ਜਿਹੜੀ ਹੁੰਦੀ ਸਰਕਾਰ ਹੈ।
ਹਾਂਜੀ।
ਅੱਛਾ।
ਤੇ ਬਾਕੀ ਤੁਸੀਂ ਵੀ ਸੁਣਿਆ ਹੋਣਾ, ਜਿਵੇਂ ਕਹਿ ਦਿੰਦੇ ਨਾਸਪੁਰੇ ਚ ਵੱਜਵਾਣੇ ਚ ਪਾਣੀ ਆ ਗਿਆ।
ਅੱਛਾ।
ਸਾਡੇ ਪਿੰਡ ਵੀ ਤੁਸੀਂ ਆਇਓ, ਜਾ ਕੇ ਵੇਖਿਓ, ਸੂਏ ਦਾ ਪਾਣੀ ਹਜੇ ਸਾਡੇ ਇੱਕ ਤਿਉਂਕਾ ਨਹੀਂ ਆਇਆ।
ਤੁਹਾਡੇ ਹਲਕੇ ਦੇ ਲੀਡਰ ਨੇ ਕੁਝ ਨਹੀਂ ਕੀਤਾ?
ਕੋਈ ਖਾਲਾ ਨਹੀਂ ਬਣਿਆ, ਕੋਈ ਪਾਣੀ ਨਹੀਂ ਆਇਆ। ਜਿਹੜੀਆਂ ਸੜਕਾਂ ਸਾਨੂੰ ਸੁੱਖ ਵਾਸਤੇ ਜਿਵੇਂ ਨਥਾਣੇ ਪੁੱਲੀ ਨੂੰ ਆਉਂਦੀ ਆ, ਇਹ ਸੜਕ ਵੱਲ ਕੋਈ ਝਾਕਿਆ ਹੀ ਨਹੀਂ। 7 ਸਾਲ ਹੋ ਗਏ ਸਾਨੂੰ ਅਰਜ਼ੀਆਂ ਦੇਈ ਜਾਂਦੇ ਨੂੰ।
ਅੱਛਾ, ਸਾਰੀ ਟੁੱਟੀ ਪਈ ਹੈ।
ਹਾਂਜੀ।
ਤੇ ਤੁਸੀਂ ਕੋਈ ਨਾ ਕੋਈ ਮੰਗ ਪੱਤਰ ਦਿੱਤਾ ਲੀਡਰ ਨੂੰ ਜਾ ਕੇ ਵੀ ਇਹ ਕੀਤਾ ਜਾਵੇ ਕੰਮ?
ਮੰਗ ਅਸੀਂ ਬਹੁਤ ਹੀ ਆ ਸਾਰੇ ਆਪਣੇ ਨੇੜੇ ਨੇੜੇ ਪਿੰਡਾਂ ਚੋਂ, ਜਿਵੇਂ ਪੂਹਲਾ ਹੋ ਗਿਆ, ਨਥਾਣਾ ਹੋ ਗਿਆ, ਢੇਲਮਾ ਹੋ ਗਿਆ।
ਠੀਕ ਹੈ।
ਤੇ ਕਲਿਆਣਾ ਹੋ ਗਈਆਂ, ਸਾਰਿਆਂ ਦੀਆਂ ਮੋਹਰਾਂ ਲਵਾ ਕੇ ਉਹਨਾਂ ਦੇ ਦਸਤਖਤ ਕਰਾ ਕੇ ਅਸੀਂ ਬਹੁਤ ਵਾਰੀ ਫੜਾਏ ਆ ਇਹਨਾਂ ਨੂੰ, ਮਾਸਟਰ ਜੀ ਨੂੰ, ਤੇ ਕੋਈ ਸੁਣਦਾ ਹੀ ਨਹੀਂ ਜੀ।
ਸੁਣਵਾਈ ਹੋਈ ਨਹੀਂ?
ਨਹੀਂ ਜੀ।
ਕੀ ਲੱਗਦਾ ਜੇ ਹਰਸਿਮਰਤ ਜਿੱਤ ਜਾਂਦੀ, ਕੋਈ ਨਾ ਕੁਝ ਕਰੂਗੀ ਫਿਰ ਤੁਹਾਡੇ ਲਈ?
ਉਹ ਤਾਂ ਜੀ ਸਾਡੇ ਵਾਸਤੇ ਅੱਗੇ ਵੀ ਉਹਨੇ ਹੀ ਕਰਿਆ ਸਾਰਾ ਜਿੰਨਾ ਕਰਿਆ।
ਕੀ ਕੀਤਾ?
ਅੱਗੇ ਸਾਡੇ ਵਧੀਆ ਉਹਨੇ ਜਾਣੀ ਪਿੰਡ 'ਚ ਟੋਭੇ ਦਾ, ਬਾਕੀ ਪਾਣੀ ਪੂਣੀ ਦਾ, ਬਾਕੀ ਮੋਟਰਾਂ ਲਵਾਈਆਂ, ਤੇ ਜਿੰਨੇ ਕੰਮ ਕਰੇ ਆ ਸਾਡੇ ਸੁਖਬੀਰ ਬਾਦਲ ਕਹਿ ਨਹੀਂ ਕਰੇ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ, ਇਸ ਵਾਰੀ ਫਿਰ ਵੋਟਾਂ ਕਿਹਨੂੰ ਪਾਉਣ ਜਾ ਰਹੇ ਹੋ?
ਵੋਟਾਂ ਜਿੱਥੇ ਲੋਟ ਆ ਗਈ, ਚੰਗਾ ਉਮੀਦਵਾਰ ਹੋਵੇ।
ਤੁਹਾਡੇ ਹਿਸਾਬ ਨਾਲ ਕਿਹੜੀ ਸਰਕਾਰ ਚੰਗੀ ਆ?
ਚੰਗੀਆਂ ਸੰਤ ਸਾਰੀਆਂ ਚੰਗੀਆਂ।
ਅੱਛਾ।
ਸਾਰੀਆਂ ਚੰਗੀਆਂ ਤੇ ਸਾਰੀਆਂ ਮਾੜੀਆਂ ਕਹਿ।
ਸੈਂਟਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ, ਮੋਦੀ ਨੂੰ ਜਾਂ ਹੋਰ ਕੋਈ ਪਾਰਟੀ ਨੂੰ?
ਅਸੀਂ ਹੋਰ ਪਾਰਟੀ ਨੂੰ ਚਾਹੁੰਦੇ ਹਾਂ, ਕਾਂਗਰਸ ਨੂੰ ਚਾਹੁੰਦੇ ਹਾਂ ਆ ਜੇ, ਤੇ ਆਪਣੀ ਆਹ ਆ ਜੇ ਆਮ ਪਾਰਟੀ ਆ ਜੇ।
ਆਮ ਆਦਮੀ ਪਾਰਟੀ।
ਹਾਂ, ਇਹ ਆ ਜੇ ਤਾਂ ਕੁਛ ਨਾ ਕੁਛ ਸੁਧਾਰ ਹੋ ਜਾਏ।
ਪਹਿਲਾਂ ਕੁਝ ਨਹੀਂ ਕੀਤਾ ਮੋਦੀ ਸਰਕਾਰ ਨੇ?
ਬਈ ਸਾਡਾ ਤਾਂ ਕੁਛ ਨਹੀਂ ਕੀਤਾ, ਵੱਡਿਆਂ ਦਾ ਕਰਤਾ ਹੋਵੇ ਅਸੀਂ ਕਹਿ ਨਹੀਂ ਸਕਦੇ।
ਗਰੀਬਾਂ ਦਾ ਕੁਛ ਨਹੀਂ ਹੁੰਦਾ ਜੀ, ਗਰੀਬਾਂ ਦਾ ਹੁੰਦਾ ਨਹੀਂ, ਜ਼ਿਮੀਂਦਾਰਾਂ ਹੁੰਦਾ ਸਾਰਾ ਕੁਛ, ਸਾਡਾ ਕੀ ਹੋਊਗਾ?
ਮੌਜੂਦਾ ਸਰਕਾਰ ਨੇ ਕੀਤਾ ਉਹ ਗਰੀਬਾਂ ਲਈ ਕੁਝ?
ਸਾਡੇ ਵਾਸਤੇ ਭਾਵੇਂ ਕੋਈ ਜਿੱਤੀ ਜਾਵੇ, ਕੁਛ ਨਹੀਂ ਹੁੰਦਾ ਜੀ।
ਅੱਛਾ।
ਸਾਡੇ ਵਾਸਤੇ ਕੋਈ ਜਿੱਤੇ ਹਾਰੇ, ਅਸੀਂ ਤਾਂ ਦਿਹਾੜੀ ਕਰਨੀ ਹੈ, ਉਹੀ ਕੰਮ ਕਰਨਾ ਜੀ ਅਸੀਂ ਤਾਂ। ਸਾਡੇ ਵਿੱਚ ਕੋਈ ਜਿੱਤੇ ਹਾਰੇ, ਅਸੀਂ ਹੁਣ ਦੱਸੋ ਕਿਹਨੂੰ ਪਾਈਏ ਵੋਟ?
ਕਿਸੇ ਤੋਂ ਉਮੀਦ ਤਾਂ ਹੋਊਗੀ ਵੀ ਗਰੀਬਾਂ ਵਾਸਤੇ ਕੋਈ ਗਰੀਬ ਦੀ ਬਾਂਹ ਫੜੂਗਾ।
ਸਾਨੂੰ ਤਾਂ ਸਾਰੇ ਕਹਿੰਦੇ ਆ ਜਾ ਬਣਾ ਦੇ, ਮੇਰੀ ਤਾਂ ਗਲੀ ਹੈਗੀ 10 ਫੁੱਟ, ਉਹ ਵੀ ਨਹੀਂ ਬਣੀ 20 ਸਾਲ 40 ਸਾਲ।
ਕਿਹੜੀ ਕਿਹੜੀ ਗਲੀ?
ਮੇਰੀ ਗਲੀ ਘਰ ਦੀ ਸੀਗੀ।
ਅੱਛਾ, ਪਿੰਡ ਦੇ ਵਿੱਚ ਹੀ?
ਹਾਂ ਜੀ, ਪਾਣੀ ਸਾਡਾ ਨਹੀਂ ਨਿਕਲਿਆ ਕਦੇ।
ਕੀ ਹਾਲ ਨੇ ਵੀਰ ਦੇ?
ਵਧੀਆ ਜੀ, ਤੁਸੀਂ ਦੱਸੋ?
ਨਾਮ ਕੀ ਆਪਣਾ?
ਮੇਰਾ ਨਾਮ ਹਰਦੀਪ ਸਿੰਘ ਜੀ।
ਹਰਦੀਪ ਸਿੰਘ ਜੀ, ਤੁਸੀਂ ਇੱਥੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਸਰ।
ਅੱਛਾ, ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਅੱਗੇ ਜਾ ਸਕਦੀ ਹੈ?
ਮੈਨੂੰ ਜ਼ਿਆਦਾਤਰ ਜ਼ੋਰ ਤਾਂ ਜੀ ਹਨਾ ਦੇਖੋ ਵੀ ਬਠਿੰਡਾ ਸੀਟ ਤੋਂ ਤਾਂ ਹੈਗਾ ਗਾ ਹਰਸਿਮਰਤ ਦਾ।
ਠੀਕ ਹੈ।
ਤੇ ਊਂ ਆਮ ਆਦਮੀ ਪਾਰਟੀ ਦਾ ਹਨਾ ਜ਼ੋਰ ਕਾਫੀ ਚੱਲ ਰਿਹਾ ਹੈਗਾ।
ਯਾਨੀ ਕਿ ਕੱਲੀ ਬਠਿੰਡਾ ਸੀਟ ਤੋਂ ਲੱਗ ਰਿਹਾ ਹਰਸਿਮਰਤ ਦਾ?
ਹਾਂ, ਬਠਿੰਡਾ ਸੀਟ ਤੋਂ ਹਰਸਿਮਰਤ ਦੇ ਚਾਂਸਸ 90% ਚਾਂਸ ਹਰਸਿਮਰਤ।
ਹਰਸਿਮਰਤ ਦੇ ਹੈ।
ਹਾਂਜੀ।
ਤੇ ਹਰਸਿਮਰਤ ਤੁਹਾਨੂੰ ਕੀ ਲੱਗਦਾ ਵੀ ਇਲਾਕੇ ਵਾਸਤੇ ਕਿੰਨਾ ਕੁ ਕੰਮ ਉਹਨਾਂ ਨੇ ਕੀਤਾ ਜਾਂ ਕਰੂਗੀ?
ਨਹੀਂ, ਅੱਜ ਤੱਕ ਜੋ ਪਹਿਲਾਂ ਚੈੱਕ ਕੀਤਾ ਜਾਵੇ ਨਾ, ਉਸ ਹਿਸਾਬ ਨਾਲ ਤੋਂ ਵਧੀਆ ਹਨਾ ਕੀਤਾ ਉਹਨਾਂ ਨੇ ਕੰਮ। ਇਹ ਤੋਂ ਗਾਂਹ ਹੁਣ ਪਤਾ ਨਹੀਂ ਨੀਤੀ ਦਾ ਕੀ ਕਰਨਗੇ ਨਾ। ਇਹ ਤੋਂ ਪਹਿਲਾਂ ਠੀਕ ਆ ਕਿਤੇ ਨਾ ਕਿਤੇ ਉਹਨਾਂ ਦਾ ਕੰਮ।
ਉਹਨਾਂ ਨੇ ਕੰਮ ਕੀਤਾ ਹੈ?
ਹਾਂ, ਠੀਕ ਆ ਉਹਨਾਂ ਦਾ ਕੰਮ।
ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਪਿੰਡ ਲਈ ਕੁਝ ਕੀਤਾ ਹੈ?
ਪਿੰਡ ਲਈ ਨਹੀਂ ਕੁਛ ਕਹਿ ਸਕਦੇ, ਚਲੋ ਜ਼ਿਲ੍ਹੇ ਵਾਸਤੇ ਨਾ ਬਹੁਤ ਕੁਛ ਕੀਤਾ, ਏਮਜ਼ ਵਗੈਰਾ ਸਹੂਲਤ ਦਿੱਤੀ, ਫੈਸਿਲਿਟੀ ਦਿੱਤੀ ਹੈ ਨਾ, ਹਸਪੀਟਲ ਆਇਆ, ਇਲਾਜ ਵਧੀਆ ਹੋ ਗਿਆ, ਤੇ ਹੋਰ ਰਿਫਾਈਨਰੀ ਵਗੈਰਾ ਤੋਂ ਲੈ ਕੇ ਬਾਦਲ ਸਾਹਿਬ ਵਰਗੇ ਨੇ ਵਧੀਆ ਕੰਮ ਕੀਤਾ ਬਠਿੰਡੇ ਦੇ ਵਿੱਚ।
ਜਿਹੜਾ ਹਸਪੀਟਲ ਆਇਆ ਹੈ। ਠੀਕ ਹੈ। ਅਕਾਲੀਆਂ ਦੇ ਵਿੱਚ ਕਾਫੀ ਦਾਗ ਤੇ ਉਹਨਾਂ ਦੇ ਉੱਤੇ ਕਾਫੀ ਗੱਲਾਂ ਆ ਰਹੀਆਂ ਵੀ ਨਸ਼ੇ ਦੇ ਤਸਕਰ ਫਲਾਨਾ ਫਲਾਨਾ, ਬਹੁਤ ਗੱਲਾਂ ਸੁਣਨ ਨੂੰ ਮਿਲ ਰਹੀਆਂ, ਤੁਹਾਨੂੰ ਕੀ ਲੱਗਦਾ ਹੈ?
ਹਾਂ, ਕਿਤੇ ਨਾ ਕਿਤੇ ਠੀਕ ਹੀ ਹੋ ਰਹੀਆਂ ਗੱਲਾਂ ਜੀ ਇਹ।
ਅੱਛਾ, ਕੋਈ ਨਾ ਕੋਈ ਕੁਣ ਤਾਂ ਹੀ ਹੈਗੀ ਹੈ।
ਹਾਂਜੀ ਹਾਂਜੀ। ਕਿਉਂ ਹਾਂਜੀ, ਹੈਗੀ ਹੈ, ਹੈਗੀ ਹੈ ਜੀ।
ਸੈਂਟਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਸੈਂਟਰ ਦੇ ਵਿੱਚ ਬੀਜੇਪੀ ਨੂੰ ਤਾਂ ਨਾ ਹੀ ਦੇਖਿਆ ਜਾਵੇ ਤਾਂ ਵਧੀਆ ਜੀ।
ਐਂ ਲੱਗਣਾ 5 ਮਿੰਟ ਲੱਗਣਗੇ, ਆ ਜਾ ਫਿਰ ਇੱਧਰ ਆਉਂ, ਵੀਡੀਓ ਬਣਾ ਲਾ, ਸ਼ਾਰਟ ਬਣਾ ਲਾ।
ਅੰਕਲ ਜੀ, ਕੀ ਨਾਂ ਤੁਹਾਡਾ?
ਨਾਮ ਮੇਰਾ ਬਹਾਦਰ ਸਿੰਘ।
ਅੱਛਾ, ਬਹਾਦਰ ਸਿੰਘ ਜੀ। ਅੰਕਲ ਜੀ, ਆਉਣ ਵਾਲੀਆਂ ਵੋਟਾਂ ਦੇ ਵਿੱਚ ਲੋਕ ਸਭਾ ਦੇ ਜਿਹੜੀਆਂ ਚੋਣਾਂ ਆ ਰਹੀਆਂ, ਤੇ ਕੀ ਲੱਗਦਾ ਤੁਹਾਨੂੰ ਵੀ ਕੀ ਮਾਹੌਲ ਹੈ ਤੁਹਾਡੇ ਏਰੀਏ 'ਚ?
ਚੋਣ, ਹਾਂ, ਅਸੀਂ ਜਮਾ ਜਮਾਵਾਂਗੇ ਗੁਰਮੀਤ ਖੁੱਡੀਆਂ ਨੂੰ, ਐਨ ਜਮਾ ਆਜ਼ਾਦ ਜਿਤਾਵਾਂਗੇ ਬਾਤ ਤੇਰੇ।
ਤੇ
ਭਗਵੰਤ ਮਾਨ ਨੇ ਕੰਮ ਹੀ ਬਹੁਤ ਵਧੀਆ ਕੀਤੇ ਆ।
ਅੱਛਾ ਜੀ, ਕੀ ਕੀ ਕੰਮ ਕਰਦੇ ਉਹਨਾਂ ਨੇ ਵਧੀਆ?
ਭਗਵੰਤ ਮਾਨ ਦੀ ਕੋਈ ਰੀਸ ਕਰ ਸਕਦਾ? ਕੰਮ ਉਹਨੇ ਕੀ ਕਰਤਾ? ਉਹਨਾਂ ਨੇ ਦੇਖਾ ਬਿਜਲੀ ਦੀ ਕਿੰਨੀ ਮੌਜ ਬਣਾਈ ਪਈ ਆ ਬਈ ਭਰਾਵਾ, ਇੱਕ ਮਿੰਟ ਨਹੀਂ ਜਾਂਦੀ, ਕਿਸੇ ਨੂੰ ਕੋਈ ਬਿੱਲ ਜ਼ੀਰੋ ਬਿੱਲ ਆਉਂਦਾ।
ਠੀਕ ਹੈ, ਠੀਕ ਹੈ,
ਗੰਨੇ ਵਾਲਿਆਂ ਦਾ ਜਿਹੜਾ ਕੋਈ ਬਕਾਇਆ ਸੀ ਉਹਨਾਂ ਦੇ ਪੈਸੇ ਦਿੱਤੇ, ਤੇ ਹੋਰ ਭਾਈ ਸਾਹਿਬ ਕਿਤੇ ਕੋਈ ਰਿਸ਼ਵਤਖੋਰੀ ਬੰਦ ਹੋ ਗਈ।
ਅੱਛਾ, ਬੰਦ ਹੋ ਗਈ, ਘਟ ਗਈ, ਠੀਕ ਹੈ।
ਹਾਂ, ਕੋਈ ਵੀ
ਸੁਣਨ ਚ ਆ ਰਿਹਾ ਕਹਿੰਦੇ ਹਰਸਿਮਰਤ ਵੀ ਜਿਹੜਾ ਬੀਬਾ ਬਾਦਲ ਹੈਗੀ, ਉਹ ਬਠਿੰਡਾ ਸੀਟ ਤੋਂ ਤਾਂ ਕਹਿੰਦੇ ਕਾਫੀ ਚਾਂਸ ਉਹਦੇ ਵੀ ਜਿੱਤਣ ਦੇ। ਕੀ ਤੁਹਾਨੂੰ ਕੀ ਲੱਗਦਾ?
ਨਹੀਂ ਜੀ ਨਹੀਂ, ਰਾਮ ਰਾਮ ਕਰੇ ਤਾਂ ਗਲਤੀ ਕੱਢ ਦੇ ਜਦੋਂ ਉਹਨਾਂ ਦੇ ਦੋ ਹਰਾ ਤੇ ਨਾ, ਤੇ ਤੀਜੀ ਨੂੰ ਵੀ ਹਾਰ ਦਾ ਮੂੰਹ ਦਿਖਾ ਕੇ ਛੱਡਾਂਗੇ।
ਦੇਖਿਆ ਜਾਵੇ ਨਸ਼ਾ ਤਾਂ ਹੁਣ ਇਸ ਸਰਕਾਰ ਦੇ ਵਿੱਚ ਵੀ, ਮੌਜੂਦਾ ਸਰਕਾਰ 'ਚ ਵੀ ਵਿਕੀ ਜਾਂਦਾ।
ਉਹ ਤਾਂ ਫਿਰ ਹੁਣ ਜਦੋਂ ਕੇਰਾਂ ਟਾਣੀ ਉਲਝ ਗਈ ਤਾਂ ਉਹ ਔਖੀ ਔਖੀ ਲੋਟ ਆਉਂਦੀ ਹੁੰਦੀ ਆ, ਹੌਲੀ ਹੌਲੀ ਭਾਈ ਸਾਹਿਬ ਮਸਾਂ ਹੀ ਜਾਂਦੀ ਹੈ।
ਤੁਹਾਡੇ ਏਰੀਏ ਦੇ ਵਿੱਚ ਨਸ਼ਾ ਕਿਵੇਂ ਹੈ, ਕਿੰਨਾ ਕੁ ਪ੍ਰਭਾਵ ਹੈ ਇੱਥੇ
ਅਜੇ ਹੈਗਾ, ਪਰ ਕੋਈ ਨਾ ਕੋਈ ਅੱਗੇ ਨਾਲੋਂ ਤਾਂ ਬਹੁਤ ਫਰਕ ਪਿਆ ਹੈਗਾ ਜਾਣੀ ਕਿ।
ਫਰਕ? ਤੇ ਭਾਜਪਾ ਦੀ ਵੋਟ ਲੱਗਦੀ ਹੈ ਤੁਹਾਨੂੰ ਇੱਥੇ ਇਲਾਕੇ ਦੇ ਵਿੱਚ?
ਭਾਜਪਾ ਨੂੰ ਕੌਣ ਪੁੱਛਦਾ? ਭਾਜਪਾ ਦਾ ਤੇ ਬੁਰਾ ਹਾਲ ਆ ਭਾਜਪਾ ਦਾ, ਭਾਜਪਾ ਦਾ।
ਤਾਂ ਮੋਦੀ ਪਟਿਆਲੇ ਆਇਆ ਸੀ, ਕਹਿੰਦਾ ਵੀ ਮੈਨੂੰ ਲੱਗਦਾ ਕਿ ਉਹ ਮੋਦੀ ਸਾਹਿਬ ਬੋਲ ਰਹੇ ਸੀ ਪਟਿਆਲੇ ਦੇ ਵਿੱਚ ਵੀ ਪੰਜਾਬਾਂ ਨੂੰ ਬਹੁਤ ਪਿਆਰ ਕਰਦਾ ਮੈਂ।
ਅੱਛਾ, ਹਾਂ, ਉਹ ਤਾਂ ਕਹਿੰਦੇ ਹੁੰਦੇ ਸਾਰੇ ਪਹਿਲਾਂ, ਹੁਣ ਤਾਂ ਸਾਰੇ ਕਹਿੰਦੇ ਪਏ, ਮਗਰੋਂ ਗਲ ਘੁੱਟਦੇ ਆ ਨਾ।
ਸਪੀਚ ਵੀ ਪੰਜਾਬੀ ਪੰਜਾਬੀ ਚ ਬੋਲੇ ਸੀ ਅੱਗੇ।
ਉਹ ਬੋਲਣਾ ਹੀ ਆ ਉਹਨੂੰ। ਹਾਂ, ਸਭ ਕੁਝ ਤਾਂ ਹੰਡਿਆ ਬੰਦਾ ਵਰਤਾ ਬੰਦਾ ਉਹ।
ਉਹ ਵੀ ਬਹਾਦਰ ਸਿੰਘ ਜੀ ਅਕਾਲੀ ਦਲ ਦੇ ਵਰਕਰ ਰਹੇ ਆ ਤੇ ਹਾਂ, ਭਗਵੰਤ ਮਾਨ ਦੇ ਕੰਮਾਂ ਤੋਂ ਖੁਸ਼ ਹੋ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਜਿਹੜੀ ਜੁਆਇਨ ਕੀਤੀ ਆ।
ਹਾਂਜੀ, ਅੱਛਾ, ਪਹਿਲਾਂ ਅਕਾਲੀ ਦਲ ਚ ਹੁੰਦੇ ਸੀ। ਅੱਛਾ
ਇਹ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਇਹਨਾਂ ਬਾਰੇ ਮੈਂ, ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਜੇਲ੍ਹ ਕੱਟੀ ਹੋਈ ਹੈ।
ਜੀ, ਅੱਛਾ ਅੱਛਾ, ਠੀਕ ਹੈ। ਪ੍ਰਕਾਸ਼ ਸਿੰਘ ਬਾਦਲ ਜੀ ਨਾਲ
ਉਸ ਚੀਜ਼ ਦਾ ਹਾਂ, ਉਸ ਚੀਜ਼ ਦਾ ਪੰਥਕ ਪੰਥਕ ਵਰਕਰ ਹੋਣ ਦਾ ਇਹਨਾਂ ਕੋਲੇ ਸਰਟੀਫਿਕੇਟ ਵੀ ਬਕਾਇਦਾ ਰਿਕਾਰਡ ਪਿਆ।
ਇੰਨੀ ਉਮਰ ਇਹਨਾਂ ਦੀ। ਅੱਛਾ ਅੱਛਾ, ਪੰਥਕ ਵਰਕਰ ਹੋਣ ਦੇ ਨਾਂ ਤੇ ਇਹਨਾਂ ਦਾ ਕੁਛ ਸਵਾਰਿਆ ਨਹੀਂ ਉਹਨਾਂ ਨੇ।
ਪਰ ਇਹਨਾਂ ਨੇ ਕੁਛ ਵੀ ਇਹਦੀ ਗੱਲ ਨਹੀਂ ਸੁਣੀ ਜੀ। ਇੱਕ ਵਾਰੀ ਸਾਡੇ ਪਿੰਡ ਇੱਥੇ ਸੁਖਬੀਰ ਬਾਦਲ ਆਇਆ, ਇਹਨੇ ਉਹ ਬੜਾ ਸਰਟੀਫਿਕੇਟ ਦਿਖਾਇਆ, ਮੈਂ ਵੀ ਦੇਖਿਆ, ਮੈਨੂੰ ਵੀ ਪੜ੍ਹ ਕੇ ਲੱਗਿਆ ਵੀ ਬਾਕੀ ਇਹਨੇ ਯਾਰ ਬੰਦੇ ਨੇ ਉਸ ਟਾਈਮ ਤੇ ਹਨਾ ਕੀਤਾ ਵਧੀਆ ਕੰਮ।
ਅੱਛਾ ਅੱਛਾ, ਹੂੰ ਹੂੰ
ਤੇ ਮੈਂ ਪੜ੍ਹ ਕੇ ਉੱਥੇ ਜਿਹੜੇ ਮੂਹਰੇ ਮੁਲਾਜ਼ਮ ਖੜੇ ਸੀ ਉਹਨਾਂ ਨੂੰ ਮੈਂ ਕਿਹਾ ਯਾਰ ਇਹਦਾ ਕੋਈ ਸੁਣਾ ਦਿਓ ਮਾੜੀ ਜਿਹੀ ਹੱਲ, ਇਹ ਆਪਦੇ ਬੇਰੁਜ਼ਗਾਰ ਮੁੰਡੇ ਵਾਸਤੇ ਨੌਕਰੀ ਦੀ ਮੰਗ ਕਰ ਰਿਹਾ ਸੀ।
ਹੂੰ, ਅੱਛਾ, ਠੀਕ ਹੈ। ਸੁਖਬੀਰ ਬਾਦਲ ਕੋਲੇ।
ਸੁਖਬੀਰ ਬਾਦਲ ਕੋਲੇ ਉਹ ਮੰਗਦਾ ਸੀਗਾ ਇਹਦੇ ਕੋਲੇ, ਤੇ ਪਰ ਜਿਹੜੇ ਉਹ ਖੜੇ ਸੀ ਉਹਨੂੰ ਕਹਿੰਦੇ ਬਾਬਾ ਤੇਰੀ ਇਹ ਗਿੱਦੜ ਚਿੱਠੀ ਨੂੰ ਕੌਣ ਪੁੱਛਦਾ।
ਹਾਂ, ਅੱਛਾ,
ਮੇਰੇ ਤੇ ਸ਼ਿਕਾਇਤ ਵੀ ਕਰਤੀ ਸੀ ਕਿਸੇ ਬੰਦੇ ਨੇ,
ਮੈਂ ਗਵਾਹ ਉਹ ਚੀਜ਼ ਦਾ ਹੈ, ਤਾਂ ਕਰਕੇ ਪਾਰਟੀ ਤੋਂ।
ਕਿਵੇਂ?
ਮੇਰੇ ਤੇ ਸ਼ਿਕਾਇਤ ਕਰਤੀ ਸੀ, ਆਹ ਬੀਬਾ ਆਈ ਸੀ ਇੱਥੇ ਬਾਦਲ, ਨਹੀਂ ਨਹੀਂ, ਦੂਜੀ ਉਹਦੀ ਸੱਸ ਉਹ ਸੁਰਿੰਦਰ ਕੌਰ ਬਾਦਲ ਆਈ ਸੀ, ਹਾਂ, ਆਪਣੀ ਸੱਥ 'ਚ ਵੀ ਇਹ ਬੰਦਾ ਰੌਲਾ ਪਊਗਾ।
ਹਰਸਿਮਰਤ ਬੀਬਾ। ਹਾਂ, ਸੁਰਿੰਦਰ ਕੌਰ ਬਾਦਲ, ਠੀਕ ਹੈ। ਅੱਛਾ,
ਉਹ ਮੇਰੇ ਕੋਲ ਸੀਗਾ ਸਾਨੂੰ ਚਰੰਜੀ, ਹਾਂ ਵੀ ਇਹ ਇੱਥੇ ਵੀ ਆਹੋ ਮੇਰੇ ਕੋਲ, ਹਾਂ ਵੀ ਇਹ।
ਕਿਹੜੀ ਗੱਲਾਂ ਰੌਲਾ ਪਊਗਾ? ਉਹਦੇ ਕੋਲ ਸਰਟੀਫਿਕੇਟ ਹੈ।
ਫਿਰ ਉਹ ਮੈਨੂੰ ਜਦੋਂ ਪੁਲਿਸ ਵਾਲਾ ਪਰੇ ਲੈ ਗਿਆ, ਉਹਨੂੰ ਮੈਂ ਵਿਖਾਇਆ, ਉਹ ਕਹਿੰਦਾ ਕੋਈ ਨਹੀਂ ਬਾਬਾ ਬਹਿ ਜਾ ਇੱਥੇ।
ਅੱਛਾ
ਬਿਕਰਜੀਤ ਨੇ ਮੇਰੀ ਇਹ ਕੀਤੀ ਸੀਗੀ ਗਲਤ ਰਿਪੋਰਟ, ਵੀ ਇਹ ਰੌਲਾ ਪਾਊਗਾ।
ਅੱਛਾ, ਠੀਕ ਹੈ।
ਹਾਂ,
ਫਿਰ ਤੁਸੀਂ ਵੋਟਾਂ ਕਿਹਨੂੰ ਪਾਉਣ ਜਾ ਰਹੇ ਹੋ?
ਵੋਟਾਂ ਬਾਈ ਜੀ ਮੁਕਾਬਲਾ ਚੱਲ ਰਿਹਾ ਬਾਈ, ਲੱਖੇ ਸਿਧਾਣੇ ਦੀ ਵੀ ਵਧੀਆ ਵੋਟ ਆ, ਵਧੀਆ ਹਲਾਰਾ ਮਿਲ ਰਿਹਾ ਉਹਦੀ ਚੋਣ ਨੂੰ ਵੀ।
ਅੱਛਾ, ਠੀਕ ਹੈ,
ਤੇ ਗੁਰਮੀਤ ਖੁੱਡੀਆਂ ਦਾ ਮੌਜੂਦਾ ਸਰਕਾਰ ਦੇ ਹੋਣ ਦੇ ਨਾਲ ਪ੍ਰਭਾਵ ਆ ਜਿਹੜਾ ਨੇੜੇ ਤੇੜੇ ਜ਼ਿਆਦਾ ਲੱਗ ਰਿਹਾ, ਪਰ ਮੁਕਾਬਲਾ ਜਿਹੜਾ ਉਹ ਲੱਖੇ ਸਿਧਾਣੇ ਦੇ ਵਿਚਕਾਰ ਤੇ ਖੁੱਡੀਆਂ ਦੇ ਵਿਚਕਾਰ ਹੋਣ ਦਾ ਸੁਭਾਅ।
ਜ਼ਿਆਦਾ ਲੱਗ ਰਿਹਾ। ਜੇ ਬਠਿੰਡਾ ਸੀਟ ਤੋਂ ਤੁਹਾਨੂੰ ਲੱਗਦਾ ਵੀ Harsimrat kaur badal ਦੇ ਨਾਲ ਨਹੀਂ, ਯਾਨੀ ਕਿ ਖੁੱਡੀਆਂ ਦਾ ਬਾਈ ਲੱਖੇ ਦੇ ਨਾਲ ਯਾਨੀ ਕਿ ਮੁਕਾਬਲਾ ਹੋਊਗਾ।
ਲੱਖੇ ਨਾਲ ਮੁਕਾਬਲਾ ਹੋਊਗਾ ਜੀ, ਲੱਖੇ ਨਾਲ। ਹਾਂ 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 ਹਾਂ, ਕਿਉਂ ਲੱਖਾ ਬਾਈ ਪਹਿਲੀ ਵਾਰੀ ਚੋਣ ਲੜ ਰਿਹਾ ਐਮਪੀ ਦੀ, ਵਿਧਾਨ ਸਭਾ ਦੀਆਂ ਤਾਂ ਪਹਿਲਾਂ ਵੀ ਦੋ ਚੋਣਾਂ ਲੜੀਆਂ ਵੀਰ ਨੇ, ਤਜਰਬਾ ਇਹ ਤਜਰਬੇ ਦੇ ਨਾਲ ਕਹਿੰਦੇ ਹੁੰਦੇ ਆ ਤਜਰਬਾ ਮਿਲੂਗਾ, ਵਾਹਿਗੁਰੂ ਮਿਹਰ ਕਰੇ।
ਠੀਕ ਹੈ,
ਉਹ ਵੀ ਸੱਚਾ ਸੁੱਚਾ ਬੰਦਾ, ਗਰੀਬ ਬੰਦਿਆਂ ਦੀ ਮਦਦ ਕਰਨ ਵਾਲਾ, ਸਮਾਜ ਸੇਵੀ ਬੰਦਾ।
ਪਰ
ਆਪਾਂ ਪਿਛਲੇ ਕਾਫੀ ਸਾਲਾਂ ਤੋਂ ਦੇਖ ਰਹੇ ਹਾਂ ਵੀਰ ਨੇ ਵਧੀਆ ਸਮਾਜ ਸੇਵਾ ਦੇ ਕੰਮ ਕਰੇ ਆ, ਕੋਈ ਇਹੋ ਜਿਹਾ ਗੈਂਗਸਟਰਵਾਦ ਦੇ ਵਿੱਚ ਕੋਈ ਨਾ ਜਿਹੜਾ ਜੁੜਿਆ ਨਹੀਂ ਦੇਖਿਆ।
ਠੀਕ ਹੈ, ਪਰ ਲੱਖੇ ਸਿਧਾਣੇ ਦੀ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਕਹਿੰਦਾ ਜੀ ਕਿਹੜਾ ਕੁਰਸੀ ਤੇ ਬਹਿ ਜਾਂਦਾ ਉਹ ਫਿਰ ਕਿਸੇ ਦੀ ਨਹੀਂ ਸੁਣਦਾ, ਉਹ ਆਪ ਦੇ ਲੋਟ ਦੇਖਦਾ। ਤੁਹਾਨੂੰ ਕੀ ਲੱਗਦਾ?
ਹਾਂਜੀ, ਕੱਲ ਵੀ ਸਾਡੇ ਪਿੰਡ ਆਇਆ ਸੀ ਬਾਈ ਇੱਥੇ lakha sidhana, ਇੱਥੇ ਵੀ ਉਹਨੇ ਉਹੀ ਗੱਲਾਂ ਕੀਤੀਆਂ, ਮੈਂ ਤੁਹਾਡੇ ਹੀ ਆ, ਵੀ ਤੁਹਾਡੇ 'ਚ ਹੀ ਰਹੂੰ, ਤੁਹਾਡੇ 'ਚ ਹੀ ਆ ਕੇ ਤੁਹਾਡੇ ਜਿਵੇਂ ਅੱਜ ਮਿਲਦਾ ਇਸੇ ਤਰ੍ਹਾਂ ਹੀ ਆ ਕੇ ਮਿਲ ਸਕਦੇ ਹੋ।
ਅੱਛਾ, ਹੂੰ ਹੂੰ ਠੀਕ ਹੈ,
ਬਾਕੀ ਪਹਿਲਾਂ ਆਪਾਂ ਸਾਰੇ ਲੀਡਰਾਂ ਨੂੰ ਸਮਾਂ ਦੇ ਚੁੱਕੇ ਆ ਯਾਰ, ਹਨਾ, ਸਾਰਿਆਂ ਨੂੰ ਸਮਾਂ ਜਿਹੜਾ ਦੇਤਾ, ਵਰਖ ਲਿਆ।
ਹੂੰ ਹੂੰ ਹੂੰ
ਇਹ ਵੀ ਆਪਣਾ ਬੰਦਾ ਬਾਕੀ ਪੰਥਕ ਪਾਰਟੀ ਦੇ ਨਾਂ ਤੇ ਚੋਣ ਲੜ ਰਿਹਾ ਯਾਰ, ਇੱਕ ਵਾਰੀ ਪੰਥ ਦੇ ਨਾਂ ਤੇ ਪਹਿਲਾਂ ਸਾਰਿਆਂ ਨੇ ਲੁੱਟਿਆ, ਇੱਕ ਵਾਰੀ ਇਹਨੂੰ ਵੀ ਮੌਕਾ ਦੇ ਕੇ ਦੇਖ ਲੈਂਦੇ ਆ, ਪਤਾ ਲੱਗ ਜੂ 5 ਸਾਲਾਂ 'ਚ, 5 ਸਾਲਾਂ ਨੂੰ ਨਹੀਂ ਫੇਰ ਆ ਜਾਣਾ, ਫੇਰ ਵੀ ਕਿਹੜੇ ਮੂੰਹ ਨਾਲ ਮੰਗੂ ਆ ਕੇ ਜੇ ਵੋਟਾਂ ਨਹੀਂ ਕੁਛ ਕਰੂਗਾ ਤਾਂ।
ਹੂੰ ਠੀਕ <laughs> ਠੀਕ ਹੈ, ਠੀਕ ਹੈ, ਠੀਕ ਹੈ,
ਬਾਕੀ ਗੁਰਮੀਤ ਖੁੱਡੀਆਂ ਜਿਹੜਾ ਉਹਦਾ ਪਰਿਵਾਰ ਸੀਗਾ ਜਿਹੜਾ, ਉਹ ਵੀ ਪੰਥਕ ਆਗੂ ਰਹੇ ਆ, ਉਹਨਾਂ ਦੇ ਫਾਦਰ ਸਾਹਿਬ ਜਗਦੇਵ ਸਿੰਘ ਖੁੱਡੀਆਂ, ਉਹ ਵੀ ਬੜੇ ਵਧੀਆ ਲੀਡਰ ਆ, ਸੱਚੇ ਸੁੱਚੇ ਇਮਾਨਦਾਰ ਲੀਡਰ ਸੀ।
ਹੂੰ ਜੀ, ਓਕੇ, ਠੀਕ ਹੈ, ਠੀਕ ਹੈ, ਠੀਕ ਹੈ,
ਮੁਕਾਬਲਾ ਜਿਹੜਾ ਬਣਨਾ ਉਹ ਲੱਖੇ ਸਿਧਾਣੇ ਦਾ ਤੇ ਗੁਰਮੀਤ ਖੁੱਡੀਆਂ ਦੇ ਲੱਗਦਾ ਬਾਈ।
ਤੁਹਾਡੇ ਹਿਸਾਬ ਨਾਲ ਇਹਨਾਂ ਦਾ। ਠੀਕ ਹੈ ਜੀ, ਤਾਂ
ਬਾਕੀ ਤਾਂ ਕਹਿੰਦੇ ਹੁੰਦੇ ਆ ਇੱਕ ਫਾਰਮੈਲਿਟੀ ਜਿਹੜੀ ਉਹ ਪੂਰੀ ਹੋਈ ਜਾਂਦੀ ਹੈ।
ਠੀਕ ਠੀਕ ਹੈ ਜੀ,
5 ਸਾਲ ਮੇਰੇ ਹਿਸਾਬ ਨਾਲ ਇਹਨਾਂ ਦੋਨਾਂ ਚੋਂ ਮੌਕਾ ਦੇਣਾ ਚਾਹੀਦਾ ਆਪਾਂ ਨੂੰ। ਜਿਹੜਾ ਗੁਰਮੀਤ ਖੁੱਡੀਆਂ ਉਹ ਵੀ ਸੱਚਾ ਸੁੱਚਾ ਇਨਸਾਨ ਆ, ਵਧੀਆ ਇਮਾਨਦਾਰ ਲੀਡਰ।
ਠੀਕ ਹੈ, ਧੰਨਵਾਦ ਜੀ। ਠੀਕ ਹੈ, ਤੁਸੀਂ ਇੱਥੇ ਇਹ ਕੀ ਚੀਜ਼ ਰਗੜਾ ਜਾਂ ਸ਼ਰਦਈ ਬਣਾ ਰਹੇ ਹੋ?
ਠੀਕ ਆ।
ਸਰਦਈ ਬਣਾ ਰਿਹਾ ਬਾਬਾ ਜੀ, ਸਿੰਪਲ ਆ ਬਾਬਾ।
ਅੱਛਾ, ਸਿੰਪਲ ਹੀ ਹੈ। ਠੀਕ ਹੈ, ਤੇ ਆਉਣ ਵਾਲੀਆਂ ਫਿਰ ਚੋਣਾਂ ਦੇ ਵਿੱਚ, ਵੋਟਾਂ ਦੇ ਵਿੱਚ ਤੁਸੀਂ ਕਿਹਨੂੰ ਵੋਟ ਪਾਉਣ ਜਾ ਰਹੇ ਹੋ, ਕਿਹਨੂੰ ਸਪੋਰਟ ਕਰੋਗੇ?
ਆਪਾਂ ਤਾਂ ਭਾਈ ਲੱਖੇ ਸਿਧਾਣੇ ਨੂੰ ਕਰਦੇ ਹਾਂ।
ਲੱਖੇ ਸਿਧਾਣੇ ਨੂੰ?
ਲੱਖੇ ਸਿਧਾਣੇ ਦਿਲੋਂ, ਲੱਖੇ ਸਿਧਾਣੇ ਨੂੰ।
ਅੱਛਾ, ਦਿਲੋਂ ਕਰੋਗੇ।
ਹਾਂ
ਤੇ ਕਹਿਣ ਨੂੰ ਤਾਂ ਫਿਰ ਜਿਹੜੇ ਪੰਥਕ ਨੇ ਹੁਣ ਦੇਖਿਆ ਜਾਵੇ ਬੀਬੀ ਬਾਦਲ ਹੈ, ਉਹ ਵੀ ਕਹਿੰਦੇ ਅਸੀਂ ਪੰਥਕ ਹੈ, ਅਸੀਂ ਪੰਜਾਬ ਬਚਾਓ ਰੈਲੀਆਂ ਵੀ ਕਰ ਰਹੇ ਨੇ। ਤੁਹਾਨੂੰ ਕੀ ਲੱਗਦਾ ਉਹਨਾਂ ਬਾਰੇ?
ਬਾਬਾ ਜੀ, ਜੇ ਪੰਥ ਵਿੱਚ ਆਇਆ ਹੁੰਦਾ ਬੇਅਦਬੀਆਂ ਥੋੜੀ ਹੁੰਦੀਆਂ ਸੀ। ਥਾਂ ਥਾਂ ਤੇ ਗੁਰੂ ਮਹਾਰਾਜ ਦੇ ਪੰਨੇ ਪਾਟੀ ਜਾਂਦੇ, ਉਹ ਕੀ ਗੱਲਾਂ ਨੇ ਹੈ ਇਹਨਾਂ ਦੀ?
ਤੁਹਾਨੂੰ ਕੀ ਲੱਗਦਾ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ
ਬਾਬਾ ਜੀ ਪੂਰੇ ਹੀ ਆ ਹੈ। ਸਰਕਾਰ ਹੋਵੇ ਤਾਂ ਬੰਦਾ ਬੇਅਦਬੀਆਂ ਨੂੰ ਰੋਕ ਸਕੇ।
ਬਾਦਲ ਪਰਿਵਾਰ?
ਇਹ ਤਾਂ ਕਹਿੰਦੇ ਸੀ ਅਸੀਂ ਚਿੱਟਾ 10 ਮਿੰਟਾਂ 'ਚ ਹਟਾ ਦਿਆਂਗੇ, ਅੱਧੇ ਘੰਟੇ 'ਚ ਹਟਾ ਦਿਆਂਗੇ, ਹਟਾ ਨਹੀਂ ਬਾਬਾ ਜੀ। ਇਹ ਤਾਂ ਸਿਆਣੇ ਨਾ
ਤੁਹਾਨੂੰ ਲੱਗਦਾ ਵੀ lakha sidhana ਜਿਹੜਾ ਨਸ਼ੇ ਦੇ ਉੱਤੇ ਆ ਕੇ ਇੱਥੋਂ ਕੋਈ ਨਾ ਕੋਈ ਸੁਧਾਰ ਕਰੂਗਾ?
ਬਾਬਾ ਜੀ। 5 ਸਾਲ ਇਹਨਾਂ ਨੂੰ ਦਿੱਤੇ ਸੀ, 5 ਸਾਲ ਇਹਨੂੰ ਦੇ ਕੇ ਦੇਖ ਲੈਂਦੇ ਹਾਂ।
ਠੀਕ, ਤੁਸੀਂ ਆਉਣ ਵਾਲੀਆਂ ਵੋਟਾਂ 'ਚ ਕਿਹਨਾਂ ਨੂੰ ਵੋਟਾਂ ਪਾਉਣ ਜਾ ਰਹੇ ਹੋ ਐਤਕੀ?
ਐਤਕੀ ਕਾਂਗਰਸ ਨੂੰ ਪਾਉਣਾ।
ਕਾਂਗਰਸ ਨੂੰ ਜੀ?
ਹਾਂਜੀ।
ਪਹਿਲਾਂ ਤੋਂ ਪਾਉਣੇ ਹੋ ਜਾਂ ਹੁਣੀ ਸ਼ੁਰੂ ਕਰਨੇ?
ਪਹਿਲਾਂ ਤੋਂ ਪਾਉਂਦੇ ਆ।
ਅੱਛਾ, ਸ਼ੁਰੂ ਤੋਂ ਕਾਂਗਰਸੀ ਹੋ।
ਹਾਂ।
ਅੱਛਾ, ਤੇ ਕੀ ਲੱਗਦਾ ਤੁਹਾਨੂੰ ਵੀ ਜਿਹੜਾ ਕੰਪੀਟੀਸ਼ਨ ਹੈ ਜੀਤ ਮਹਿੰਦਰ ਜੀ ਕਿਹਦੇ ਨਾਲ ਹੋ ਸਕਦਾ ਉਹਨਾਂ ਦਾ?
ਆਪ ਵਾਲਿਆਂ ਨਾਲ।
ਤੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਤੁਸੀਂ ਫਿਰ ਕਿਹਨੂੰ ਜਿਤਾਉਣ ਜਾ ਰਹੇ ਹੋ ਐਤਕੀ?
ਗਾਂਧੀ ਬਾਪੂ ਨੂੰ ਬਾਈ।
ਗਾਂਧੀ ਬਾਪੂ ਮਤਲਬ?
500 ਦਾ ਨੋਟ, 1000 ਦਾ, ਜਦੋਂ ਕੋਈ ਕੰਮ ਧੰਦਾ ਪੈ ਜੇ ਕੋਈ ਨਹੀਂ ਪੁੱਛਦਾ ਕਿਹੜੀ ਪਾਰਟੀ ਨੂੰ ਵੋਟ ਪਾਈ ਸੀ। ਕੰਮ ਤਾਂ ਬਾਈ ਗਾਂਧੂ ਬਾਪੂ ਨੇ ਕਰਨਾ ਹੈ। 500 ਦਾ ਦਿਓਗੇ, 1000 ਦਾ ਦਿਓਗੇ, ਕੰਮ ਤਾਂ ਪੈਸੇ ਨੇ ਹੋਣਾ। ਕਿਉਂ ਆਪਦੀ ਵੇਸਟੇਜ ਕਰਕੇ ਟਾਈਮ ਯਾਰ ਵੋਟਾਂ 'ਚ, ਆਪਦਾ ਕੰਮ ਕਰਾਂਗੇ ਜਾ ਕੇ। ਕੰਮ ਤਾਂ ਪੈਸੇ ਨੇ ਕਰਨਾ, ਵੋਟਾਂ ਪਾਏ ਦਾ ਕੀ ਫਾਇਦਾ?
ਨਹੀਂ, ਵੋਟ ਵੇਚਣ ਬਾਰੇ ਸੋਚਦੇ ਹੋ ਕਿ ਨਹੀਂ?
ਨਾ ਨਾ, ਵੇਚਣ ਬੂਚਣ ਸਾਡਾ ਬਈ ਮੈਂ ਪਾਉਂਦਾ ਹੀ ਨਹੀਂ।
ਵੀ ਕੰਮ ਛੱਡ ਕੇ ਜਾਣਾ ਨਹੀਂ?
ਛੱਡ ਪਰੇ, ਕਾਹਦੇ ਵਾਸਤੇ ਜਾਣਾ?
ਕਿਉਂ ਨਹੀਂ ਪਾਉਣੀ?
ਯਾਰ ਕਿਸੇ ਮਰਜ਼ੀ ਡਿਪਾਰਟਮੈਂਟ 'ਚ ਵਗ ਜਾ, ਥਾਣੇ 'ਚ ਵਗ ਜਾ, ਜਿੱਥੇ ਮਰਜ਼ੀ ਵਗ ਜਾ, ਕੋਈ ਨਹੀਂ ਪੁੱਛਦਾ ਤੂੰ ਅਕਾਲੀਆਂ, ਕਾਂਗਰਸੀਆਂ, ਆਪਣਾ ਕਿਹੜਾ ਨਾ ਬਾਈ, ਕਿੰਨੇ ਦਿਨ ਹੈ ਕੰਮ ਤਾਂ ਪੈਸੇ ਨਹੀਂ ਕਰਾਉਣਾ ਯਾਰ, ਫਿਰ ਕਿਉਂ ਟਾਈਮ ਕੱਢ ਕੇ ਆਪਦਾ?
ਪਰ ਲੋਕਾਂ ਦਾ ਕਹਿਣਾ ਵੀ ਕਹਿੰਦੇ ਰਿਸ਼ਵਤ ਬੰਦ ਹੋ ਗਈ।
ਨਹੀਂ ਹੋਈ ਬਾਈ, ਉਹ ਤਾਂ ਐਵੇਂ ਗੱਪ ਮਾਰੀ ਜਾਂਦੇ ਆ, ਖੁੱਲੀ ਚੱਲਦੀ ਹੈ।
ਅੱਛਾ।
ਹਾਂ, ਵਾਧੂ ਚੱਲਦੀ ਹੈ। ਇੱਕ ਡਿਪਾਰਟਮੈਂਟ ਇਹ ਜਿਹਾ ਕਿ ਇੱਕ ਚੌਂਕੀਦਾਰ ਹੈ, ਤਨਖਾਹਾਂ ਤਿੰਨ ਚੌਂਕੀਦਾਰਾਂ ਦੀਆਂ ਜਾਂਦੀਆਂ, ਦੱਸੋ।
ਅੱਛਾ।
ਉਹ ਬੈਠੇ ਆ ਸਾਰਾ ਕੁਝ ਬਾਈ, ਗਵਾਹ ਬੈਠਾ, ਕੋਈ ਚੱਕਰ ਨਹੀਂ, ਬਹੁਤ ਕੁਝ ਹੋਈ ਜਾਂਦਾ।
ਅੱਛਾ।
ਕੋਈ ਭ੍ਰਿਸ਼ਟਾਚਾਰ ਨਹੀਂ ਖਤਮ ਹੋਇਆ, ਕੁਛ ਨਹੀਂ, ਸਭ ਸ਼ੋਸ਼ੇ ਆ।
ਹੋਰ ਕਿਹੜੀ ਗੱਲ ਤੋਂ ਨਿਰਾਸ਼ ਹੋ?
ਖਾਲਿਸਤਾਨ ਬਿਨਾਂ ਬਾਈ ਸਾਡੀ ਔਕਾਤ ਨਹੀਂ, ਸਾਡੇ ਨਾਲ ਬੇੜਾ ਹੋਣਾ। ਜਿੰਨਾ ਚਿਰ ਖਾਲਸਾ ਰਾਜ ਨਹੀਂ ਆਉਂਦਾ, ਓਨਾ ਚਿਰ ਹੀ ਜੁੱਤੀਆਂ ਪੈਣਗੀਆਂ। ਪੰਜਾਬ ਕੋ ਖਾਈ ਚੱਲੋ, ਖਾਈ ਚੱਲੋ।
ਫਿਰ ਕੁਛ ਤਾਂ ਕਰਨਾ ਹੀ ਪਊਗਾ।
ਉਹ ਬਾਈ ਦੱਸਾਂਗੇ, ਕੋਈ ਗੱਲ ਨਹੀਂ, ਕਿਵੇਂ ਸਾਡੇ ਕਹਿੰਦੇ ਆ ਸਿੱਖ।
ਕਿਉਂਕਿ ਵੋਟ ਰਾਜ ਚੱਲਦੀ ਹੈ ਹੁਣ, ਜੇ ਤੁਸੀਂ ਆਪਣੇ ਪਸੰਦੀਦੇ ਬੰਦੇ ਨੂੰ ਜਿਤਾਓਗੇ ਨਾ ਤਾਂ ਤੁਸੀਂ
ਬਾਈ ਪਸੰਦੀਦਾ ਕਿਹਨੂੰ ਕੋਈ, ਅੱਗੇ ਸਾਰੇ ਸਾਲੇ ਕਰੈਕਟਰਲੈਸ ਆ।
ਅੱਛਾ।
ਦੱਸ ਕਿਹਦੀ ਬੈਂਗਣੀ ਕਿਵੇਂ ਦੇੜ ਗਈ ਆ, ਸਾਰੇ ਕਰੈਕਟਰਲੈਸ ਆ। ਤੂੰ ਚੁੱਪ ਚੰਗੀ ਆ।
ਤੁਹਾਡੇ ਇਲਾਕੇ ਦੇ ਵਿੱਚ ਕੋਈ ਕੀਤਾ ਨਹੀਂ ਲੀਡਰ ਨੇ, ਕੋਈ ਕੰਮ ਨਹੀਂ ਕੀਤਾ?
ਕੁਛ ਨਹੀਂ ਕਰਿਆ ਬਾਈ।